ਇਹ ਜਿਹੜੀ ਬਰੀਡ ਆ, ਇਸ ਨੂੰ ਕੁਈਨ ਆਫ ਮਿਲਕਿੰਗ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਮਤਲਬ ਇਸ ਦਾ ਮਿਲਕ ਹੈ ਜਿਹੜਾ ਉਹ ਫਸਟ ਨੰਬਰ 'ਤੇ ਆਉਂਦਾ ਕਿਸੇ ਵੀ ਹੋਰ ਬੱਕਰੀ ਨਾਲੋਂ। ਇਹ ਜਿਹੜੀ ਬਰੀਡ ਹੈ, ਇਹ ਸਵਿਟਜ਼ਰਲੈਂਡ ਤੋਂ ਓਰੀਜਨੇਟ ਆ ਅਤੇ 80 ਕੰਟਰੀਜ਼ ਦੇ ਵਿੱਚ ਡਿਸਟਰੀਬਿਊਟ ਹੋ ਚੁੱਕੀ ਹੈ। ਤਾਂ ਆਪਣੇ ਇੰਡੀਆ ਦੇ ਵਿੱਚ ਵੀ ਹੈ, ਪਰ ਕਾਫੀ ਰੇਅਰ ਹੈ, ਕਾਫੀ ਘੱਟ ਕੁਆਂਟਿਟੀ ਦੇ ਵਿੱਚ ਆ। ਪੰਜਾਬ ਵਿੱਚ ਆਲਮੋਸਟ ਇਹ ਨਾ ਦੇ ਬਰਾਬਰ ਆ, ਸਿਰਫ ਸਾਡੇ ਫਾਰਮ 'ਤੇ ਤੁਹਾਨੂੰ ਸਾਨਨ ਬਰੀਡ ਮਿਲੇਗੀ।
ਜਿਸ ਕਰਕੇ ਸ਼ੁਰੂ ਦੇ ਵਿੱਚ ਅਸੀਂ ਇੱਕ ਬੱਕਰੀ ਤੋਂ ਸਟਾਰਟ ਕੀਤਾ ਸੀ ਅਤੇ ਹੁਣ ਸਾਡੇ ਕੋਲ 45 ਗੋਟਸ ਨੇ। ਸਾਡੇ ਕੋਲ ਪਹਿਲਾਂ 100 ਗੋਟਸ ਸੀਗੀਆਂ, ਜਿਹਨਾਂ 'ਚ ਕੁਝ ਸੈੱਲ ਵੀ ਹੋ ਗਈਆਂ ਨੇ। ਅਸੀਂ ਸਰ ਇਸ ਨੂੰ ਮੀਟ ਪਰਪਸ ਵੱਲੋਂ ਨਹੀਂ ਅੱਗੇ ਲੈ ਕੇ ਆਉਣਾ ਚਾਹੁੰਦੇ, ਅਸੀਂ ਦੁੱਧ ਵੱਲੋਂ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ, ਕਿਉਂਕਿ ਦੁੱਧ ਵਿੱਚ ਬਹੁਤ ਸਾਰੇ ਵਿਟਾਮਿਨਸ ਹੁੰਦੇ ਨੇ, ਜਿਵੇਂ ਕਿ B1, B2, ਜੋ ਕਿ ਬੱਚਿਆਂ ਦੀ ਸਿਹਤ ਲਈ ਬਹੁਤ ਵਧੀਆ ਹੁੰਦੇ ਨੇ ਅਤੇ ਈਜ਼ੀ ਡਾਈਜੈਸਟੇਬਲ ਮਿਲਕ ਵੀ ਹੈ।
Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਇਸ ਵਕਤ ਅਸੀਂ ਪਟਿਆਲਾ ਤੋਂ ਕੁਝ ਦੂਰੀ ਦੇ ਉੱਪਰ ਪੈਂਦੇ ਪਿੰਡ ਰਾਏਪੁਰ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਦੋ ਸਕੀਆਂ ਭੈਣਾਂ ਨੇ ਜਿਹੜੀ ਇੱਕ ਵੱਡੀ ਮਿਸਾਲ ਪੈਦਾ ਕੀਤੀ ਹੈ। ਦੱਸ ਦਈਏ ਕਿ ਜ਼ਿੰਦਗੀ ਦੇ ਵਿੱਚ ਮਿਹਨਤ ਜਿਹੜੀ ਹੈ ਹਮੇਸ਼ਾ ਕਰਨੀ ਚਾਹੀਦੀ ਹੈ। ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਏਮ ਹੈ ਤਾਂ ਹੀ ਤੁਸੀਂ ਕਾਮਯਾਬ ਹੋ ਸਕਦੇ ਹੋ। ਤਾਂ ਗੋਟ ਫਾਰਮ ਜਿਹੜਾ ਇਹਨਾਂ ਦੋ ਕੁੜੀਆਂ ਨੇ ਬਣਾਇਆ ਪਿੰਡ ਦੇ ਵਿੱਚ, ਜਿਹੜਾ ਅੱਜ ਪੂਰੀ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੈ। ਤਾਂ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ Mannat ਤੇ Eknoor ਦੇ ਨਾਲ, ਜਿਨ੍ਹਾਂ ਨੇ ਛੋਟੀ ਉਮਰੇ ਜਿਹੜਾ ਇਹ ਗੋਟ ਫਾਰਮ ਜਿਹੜਾ ਖੜਾ ਕੀਤਾ ਪੂਰਾ। ਸਭ ਤੋਂ ਪਹਿਲਾਂ Mannat ਤੇ Eknoor, ਸਵਾਗਤ ਹੈ ਤੁਹਾਡਾ jagbani ਤੇ।
ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਸਾਡੇ ਇੰਡੀਆ ਗੋਟ ਮਿਲਕ ਫਾਰਮ 'ਤੇ। ਮੇਰਾ ਨਾਮ ਮੰਨਤ ਨੈਮੀ ਹੈ। ਇਹ ਮੇਰੀ
ਸਰ, ਮੇਰਾ ਨਾਮ Eknoor ਮੈਮੀ ਹੈ, ਸਾਡੀ ਰਿਹਾਇਸ਼ ਪਟਿਆਲਾ ਵਿੱਚ ਹੈ।
Mannat Eknoor, ਇਹ ਕਿਸ ਤਰ੍ਹਾਂ ਸ਼ੁਰੂਆਤ ਹੁੰਦੀ ਹੈ ਪੂਰੇ ਗੋਟ ਫਾਰਮ ਦੀ? ਕਿਉਂਕਿ ਜਿਸ ਤਰ੍ਹਾਂ ਕਾਫੀ ਉਰੇ ਦਿਖ ਰਹੀਆਂ ਨੇ ਕਿ ਬੱਕਰੀਆਂ ਤੁਸੀਂ ਹੈ ਨਾ ਰੱਖੀਆਂ ਹੋਈਆਂ ਨੇ, ਕਿਸ ਤਰ੍ਹਾਂ ਸ਼ੁਰੂਆਤ ਹੋਈ ਸਾਰੇ?
ਸਰ, ਜਿਹੜੀ ਇਹ ਗੋਟ ਫਾਰਮਿੰਗ ਦੀ ਸ਼ੁਰੂਆਤ ਹੈ, ਇਹਦਾ ਮੁੱਦਾ ਸਾਡੀ ਸਿਹਤ ਨਾਲ ਜੁੜਿਆ ਹੋਇਆ ਹੈ ਕਿ ਜਦੋਂ ਅਸੀਂ 6 ਕਲਾਸ ਦੇ ਵਿੱਚ ਸੀ, ਅੱਜ ਤੋਂ 4 ਸਾਲ ਪਹਿਲਾਂ, ਉਦੋਂ ਮੈਨੂੰ ਮਤਲਬ ਜੌਂਡਿਸ ਹੋ ਗਿਆ ਸੀ, ਤਾਂ ਮੇਰੀ ਹੈਲਥ 'ਚ ਕਾਫੀ ਮਤਲਬ ਵੀਕਨੈਸ ਆਈ ਸੀ, ਕਾਫੀ ਵੀਕ ਹੋ ਗਈ ਸੀ। ਤਾਂ ਮਤਲਬ ਕਿਸੇ ਬਜ਼ੁਰਗ ਨੇ ਪਾਪਾ ਨੂੰ ਸਲਾਹ ਦਿੱਤੀ ਕਿ ਤੁਸੀਂ ਗੋਟ ਲੈ ਕੇ ਆਓ। ਅਸੀਂ ਪਟਿਆਲਾ ਖਾਸ ਖੇਤਰ ਦੇ ਵਿੱਚ ਰਹਿੰਦੇ ਹਾਂ, ਤਾਂ ਉੱਥੇ ਗੋਟ ਮਿਲਣੀ ਆਲਮੋਸਟ ਇੰਪੋਸੀਬਲ ਸੀ। ਤਾਂ ਫਿਰ ਵੀ ਉਹ ਮਤਲਬ ਕਿਸੇ ਤਰੀਕੇ ਨਾਲ ਗੋਟ ਲੈ ਕੇ ਆਏ ਅਤੇ ਅਸੀਂ ਆਪਣੇ ਘਰ ਦੀ ਤੀਸਰੀ ਮੰਜ਼ਿਲ 'ਤੇ ਰੱਖੀ ਅਤੇ ਉਦੋਂ ਤੋਂ ਫਿਰ ਅਸੀਂ ਉਹਨਾਂ ਦਾ ਦੁੱਧ ਪੀਣਾ ਸ਼ੁਰੂ ਕੀਤਾ ਹੈ। ਤਾਂ ਇੱਕ ਮਹੀਨੇ ਦੇ ਅੰਦਰ ਅੰਦਰ ਸਾਡੇ 'ਚ ਇੰਨੇ ਬ੍ਰਿਲੀਅੰਟ ਰਿਜ਼ਲਟਸ ਆਏ ਸੀ, ਤਾਂ ਜਦੋਂ ਉਹ ਅਸੀਂ ਦੁੱਧ ਪੀ ਲਿਆ ਤਾਂ ਹੌਲੀ ਹੌਲੀ ਜਦੋਂ ਅੱਗੇ ਜਾ ਕੇ ਉਸਨੇ ਡਿਲੀਵਰੀ ਦਿੱਤੀ ਤਾਂ ਉਹ ਮਤਲਬ ਜ਼ਿਆਦਾ ਹੋ ਗਈਆਂ। ਇੱਕ ਦਿਨ ਸਾਡੇ ਤੋਂ ਕਿਸੇ ਗਵਾਂਢੀ ਨੇ ਮੰਗ ਲਿਆ ਵੀ ਸਾਨੂੰ ਵੀ ਗੋਟ ਮਿਲਕ ਚਾਹੀਦਾ, ਸਾਨੂੰ ਵੀ ਲੋੜ ਹੈ। ਤਾਂ ਉਹ ਕਹਿੰਦੇ ਵੀ ਤੁਸੀਂ ਕੀ ਚਾਰਜਿਸ ਲਓਗੇ? ਤਾਂ ਅਸੀਂ ਸੋਚਿਆ ਵੀ ਅਸੀਂ ਤਾਂ ਕਦੇ ਇੱਦਾਂ ਦਾ ਸੋਚਿਆ ਨਹੀਂ ਵੀ ਚਾਰਜਿਸ ਲੈਣ ਵਾਲਾ, ਤਾਂ ਉਹਨਾਂ ਨੂੰ ਅਸੀਂ ਐਵੇਂ ਹੀ ਦੇ ਤਾ। ਫਿਰ ਸਾਡੇ ਇੱਕ ਮਨ 'ਚ ਖਿਆਲ ਆਇਆ ਵੀ ਇਸ ਨੂੰ ਆਪਾਂ ਐਜ਼ ਅ ਬਿਜ਼ਨਸ ਪਰਪਸ ਕਿਉਂ ਨਾ ਯੂਜ਼ ਕਰੀਏ ਇਸ ਫਾਰਮਿੰਗ ਪ੍ਰੋਜੈਕਟ ਨੂੰ, ਕਿਉਂਕਿ ਗੋਟ ਮਿਲਕ ਆ ਜਿਹੜਾ ਉਹਦੇ ਬਹੁਤ ਸਾਰੇ ਫਾਇਦੇ ਨੇ, ਤਾਂ ਇਸ ਨੂੰ ਐਜ਼ ਅ ਬਿਜ਼ਨਸ ਪ੍ਰੋਜੈਕਟ ਵੀ ਯੂਜ਼ ਕੀਤਾ ਜਾ ਸਕਦਾ। ਉੱਥੇ ਤੋਂ ਸਾਨੂੰ ਇਹ ਖਿਆਲ ਆਇਆ ਵੀ ਇਸ ਨੂੰ ਬਿਜ਼ਨਸ ਪ੍ਰੋਜੈਕਟ ਵਾਂਗੂ ਯੂਜ਼ ਕਰੀਏ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਇੱਕ ਗੋਟ ਸੀਗੀ ਹੈ ਨਾ, ਲੋਕ ਤੁਹਾਡੇ ਕੋਲ ਪਹੁੰਚੇ ਉੱਥੇ ਦੁੱਧ ਲੈਣ ਦੇ ਲਈ ਆਂਢੀ ਗੁਆਂਢੀ ਹੈ ਨਾ, ਕਿ ਮਤਲਬ ਐਡਾ ਵੱਡਾ ਫਿਰ ਕਿਸ ਤਰ੍ਹਾਂ ਫਾਰਮ ਬਣਿਆ ਪੂਰਾ ਹੈ ਨਾ, ਸ਼ੁਰੂਆਤ ਮਤਲਬ ਕਿਸ ਤਰ੍ਹਾਂ ਵੱਧਦੀ ਗਈ ਅੱਗੇ ਅੱਗੇ?
ਜਦੋਂ ਸਾਡੇ ਕੋਲ ਸਰ ਇੱਕ ਗੋਟ ਸੀ, ਉਦੋਂ ਤੋਂ ਜਦੋਂ ਅਸੀਂ ਫਿਰ ਮਿਲਕ ਸੈੱਲ ਕਰਨਾ ਸ਼ੁਰੂ ਕਰ ਦਿੱਤਾ ਸੀ, ਫਿਰ ਅਸੀਂ ਸੋਚਿਆ ਕਿ ਇਸ ਨੂੰ ਬਿਜ਼ਨਸ ਪਰਪਸ ਵਾਸਤੇ ਯੂਜ਼ ਕਰਨਾ ਚਾਹੀਦਾ। ਤਾਂ ਸਾਡੇ ਕੋਲ ਇਹ ਲੈਂਡ ਵਿਹਲੀ ਪਈ ਸੀ, ਉਰੇ ਅਸੀਂ ਫਾਰਮ ਦਾ ਸਟਰਕਚਰ ਬਣਾਉਣਾ ਸ਼ੁਰੂ ਕੀਤਾ। ਫਿਰ ਉਹ ਵਾਲੀ ਗੋਟ ਇੱਥੇ ਸ਼ਿਫਟ ਕਰਕੇ ਹੌਲੀ ਹੌਲੀ ਇਹ ਗੋਟਸ ਵੱਧਦੀਆਂ ਗਈਆਂ।
ਜਿਸ ਤਰ੍ਹਾਂ ਗੱਲ ਕਰੀਏ ਛੋਟੀ ਉਮਰ ਵਾਲਿਆਂ ਨੇ, ਪੜ੍ਹਾਈ ਵਗੈਰਾ ਕਿਸ ਤਰ੍ਹਾਂ ਚੱਲਦੀ ਹੈ ਫਿਰ?
ਪੜ੍ਹਾਈ ਸਰ ਬਹੁਤ ਅੱਛੀ ਚੱਲਦੀ ਹੈ। ਹੁਣ ਇਸ ਟਾਈਮ ਮੈਂ ਪਲੱਸ 1 ਕਲਾਸ 'ਚ ਹਾਂ, ਇਹ 10th class 'ਚ ਨੇ। ਮੇਰਾ ਰਿਜ਼ਲਟ ਆ ਗਿਆ, ਇਹਨਾਂ ਦਾ ਵੀ ਕਾਫੀ ਅੱਛਾ ਰਿਜ਼ਲਟ ਰਿਹਾ। ਦੋ
ਜਿਸ ਤਰ੍ਹਾਂ ਇੱਕ ਨੂਰ ਗੱਲ ਕਰੀਏ ਇਹਨਾਂ ਦੀ ਕੇਅਰਿੰਗ ਵਗੈਰਾ ਦੀ ਹੈ ਨਾ, ਉਹ ਫਿਰ ਸਿੱਖਿਆ ਕਿਸ ਤਰ੍ਹਾਂ? ਮਤਲਬ ਕਾਫੀ ਇੱਥੇ ਦਿਖ ਰਹੇ ਨੇ ਗੋਟਸ ਹੈ ਨਾ, ਇੰਨੀਆਂ ਗੋਟਸ ਦੀ ਕੇਅਰਿੰਗ ਕਰਨੀ ਫਿਰ ਕਿਸ ਤਰ੍ਹਾਂ ਚੱਲਦਾ ਸਾਰਾ ਕੁਝ, ਫੀਡਿੰਗ ਵਗੈਰਾ ਇਹਨਾਂ ਦੀ?
ਸਰ, ਸਾਡੇ ਮੰਮਾ ਨੇ ਪ੍ਰੈਕਟੀਕਲ ਟ੍ਰੇਨਿੰਗ ਵੀ ਲਿੱਤੀ ਸੀਗੀ, ਜੋ ਕਿ ਰੋਣੀ ਤੋਂ ਲਿੱਤੀ ਸੀਗੀ, ਅਤੇ ਉਸ ਤੋਂ ਬਾਅਦ ਫਿਰ ਸਾਨੂੰ ਮੰਮਾ ਨੇ ਵੀ ਸਿਖਾਇਆ ਅਤੇ ਸਾਨੂੰ ਸਰ 4 ਸਾਲ ਦਾ ਐਕਸਪੀਰੀਅੰਸ ਹੋ ਚੁੱਕਿਆ, ਜਿਸ ਕਰਕੇ ਸ਼ੁਰੂ ਦੇ ਵਿੱਚ ਅਸੀਂ ਇੱਕ ਬੱਕਰੀ ਤੋਂ ਸਟਾਰਟ ਕੀਤਾ ਸੀ ਅਤੇ ਹੁਣ ਸਾਡੇ ਕੋਲ 45 ਗੋਟਸ ਨੇ। ਸਾਡੇ ਕੋਲ ਪਹਿਲਾਂ 100 ਗੋਟਸ ਸੀਗੀਆਂ, ਜਿਹਨਾਂ 'ਚ ਕੁਝ ਸੈੱਲ ਵੀ ਹੋ ਗਈਆਂ ਨੇ। ਤਾਂ ਐਵੇਂ ਐਵੇਂ ਕਰਦੇ ਕਰਦੇ ਸਾਨੂੰ ਵੀ ਨੌਲੇਜ ਆਉਂਦੀ ਰਹੀ ਅਤੇ ਬਾਕੀ ਗੂਗਲ ਤੋਂ ਇਹਨਾਂ ਦੀ ਵੈਕਸੀਨੇਸ਼ਨ ਬਾਰੇ ਅਸੀਂ ਜਾਣ ਲਈ ਉਹ ਲਿੱਤੀ, ਨੌਲੇਜ ਲਿੱਤੀ ਅਤੇ ਉਸ ਤੋਂ ਬਾਅਦ ਸਰ ਹੁਣ ਸਾਨੂੰ ਖੁਦ ਹੀ ਇੰਨੀ ਨੌਲੇਜ ਹੋ ਚੁੱਕੀ ਹੈ ਕਿ ਅਸੀਂ ਟ੍ਰੇਨਿੰਗ ਵੀ ਦਿੰਦੇ ਹਾਂ। ਐਵੇਂ ਐਵੇਂ ਕਰਦੇ ਕਰਦੇ ਸਰ ਸਾਨੂੰ ਇਹ ਵੀ ਪਤਾ ਚੱਲ ਗਿਆ ਵੀ ਕਿਵੇਂ ਇਹਨਾਂ ਦੀ ਸਾਂਭ ਸੰਭਾਲ ਕਰਨੀ ਹੈ, ਕਿਵੇਂ ਕਿਵੇਂ ਫਾਰਮ ਦਾ ਸਟਰਕਚਰ ਹੋਣਾ ਚਾਹੀਦਾ। ਇਸ ਤਰੀਕੇ ਨਾਲ ਸਾਨੂੰ ਸਰ ਸ਼ੁਰੂ ਤੋਂ ਹੀ ਟ੍ਰੇਨਿੰਗ ਸੀਗੀ ਇਸ ਚੀਜ਼ ਬਾਰੇ।
ਜਿਸ ਤਰ੍ਹਾਂ ਗੱਲ ਕਰੀਏ ਹੁਣ ਇਹਨਾਂ ਦੀ ਹੈ ਨਾ, ਫੀਡਿੰਗ ਵਗੈਰਾ ਤੁਸੀਂ ਕਰਦੇ ਹੋ ਹੈ ਨਾ, ਜੇਕਰ ਗੱਲ ਕਰੀਏ ਆਮ ਨਾਲੋਂ ਕਿੰਨਾ ਕੁ ਮਤਲਬ ਇਹਦਾ ਬੈਨੀਫਿਟ ਹੁੰਦਾ, ਜਿਹੜੀ ਤੁਸੀਂ ਸਵਿਟਜ਼ਰਲੈਂਡ ਦੀ ਰੱਖੀ ਹੈ ਉਸ ਦੇ ਬਾਰੇ ਵੀ ਜਾਣਕਾਰੀ ਦਿਓ ਤੁਸੀਂ ਗੋਟਸ।
ਸਰ, ਜਿਹੜਾ ਸਾਡਾ ਫਾਰਮ ਆ, ਇੱਥੇ ਸਵਿਟਜ਼ਰਲੈਂਡ ਦੀ ਸਾਨਨ ਬਰੀਡ ਰੱਖੀ ਹੋਈ ਹੈ ਅਸੀਂ, ਜਿਹਨੂੰ ਕਿ ਮਹਾਤਮਾ ਗਾਂਧੀ ਆਪਣੇ ਇੰਡੀਆ ਵਿੱਚ ਲੈ ਕੇ ਆਏ ਸੀ। ਇਹ ਜਿਹੜੀ ਬਰੀਡ ਹੈ, ਇਹ ਸਵਿਟਜ਼ਰਲੈਂਡ ਤੋਂ ਓਰੀਜਨੇਟ ਆ ਅਤੇ 80 ਕੰਟਰੀਜ਼ ਦੇ ਵਿੱਚ ਡਿਸਟਰੀਬਿਊਟ ਹੋ ਚੁੱਕੀ ਹੈ, ਤਾਂ ਆਪਣੇ ਇੰਡੀਆ ਦੇ ਵਿੱਚ ਵੀ ਹੈ, ਪਰ ਕਾਫੀ ਰੇਅਰ ਹੈ, ਕਾਫੀ ਘੱਟ ਕੁਆਂਟਿਟੀ ਦੇ ਵਿੱਚ ਆ। ਪੰਜਾਬ ਵਿੱਚ ਆਲਮੋਸਟ ਇਹ ਨਾ ਦੇ ਬਰਾਬਰ ਆ, ਸਿਰਫ ਸਾਡੇ ਫਾਰਮ 'ਤੇ ਤੁਹਾਨੂੰ ਸਾਨਨ ਬਰੀਡ ਮਿਲੇਗੀ। ਇਹ ਜਿਹੜੀ ਬਰੀਡ ਆ, ਇਸ ਨੂੰ ਕੁਈਨ ਆਫ ਮਿਲਕਿੰਗ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਮਤਲਬ ਇਸ ਦਾ ਮਿਲਕ ਹੈ ਜਿਹੜਾ ਉਹ ਫਸਟ ਨੰਬਰ 'ਤੇ ਆਉਂਦਾ ਕਿਸੇ ਵੀ ਹੋਰ ਬੱਕਰੀ ਨਾਲੋਂ। ਇਸ ਦਾ ਮਿਲਕ ਜ਼ਿਆਦਾ ਵੀ ਹੁੰਦਾ ਹੈ, ਦੁੱਧ ਦੇਣ ਦਾ ਪੀਰੀਅਡ ਵੀ ਜ਼ਿਆਦਾ ਹੁੰਦਾ ਹੈ। ਜਿਵੇਂ ਆਮ ਬੱਕਰੀ ਹੁੰਦੀ ਹੈ ਜਿਹੜੀ, ਉਹ 180 ਦਿਨ ਦੁੱਧ ਦਿੰਦੀ ਹੈ, ਉੱਥੇ ਹੀ ਜਿਹੜੀ ਇੱਕ ਸਾਨਨ ਬੱਕਰੀ ਹੁੰਦੀ ਹੈ, ਉਹ ਸੂਣ ਤੋਂ ਬਾਅਦ 240 ਦਿਨ ਦੁੱਧ ਦਿੰਦੀ ਹੈ। ਤਾਂ ਇਸ ਕਰਕੇ ਅਸੀਂ ਇਹ ਬਰੀਡ ਚੁਣੀ। ਐਂਡ ਇਹਨਾਂ ਦੀ ਜਿਹੜੀ ਫੀਡਿੰਗ ਹੈ, ਜਿਵੇਂ ਆਪਾਂ ਨੋਰਮਲ ਬੱਕਰੀਆਂ ਨੂੰ ਚਰਾਉਂਦੇ ਹਾਂ, ਤਾਂ ਇਹਨਾਂ ਦਾ ਰਿਜ਼ਲਟ ਚਰਾਉਣ ਤੋਂ ਜ਼ਿਆਦਾ ਸਟੋਲ ਫੀਡਿੰਗ 'ਤੇ ਆਉਂਦਾ, ਜਿਵੇਂ ਖੜ੍ਹ ਕੇ ਖਾਣ 'ਚ, ਖੁੱਲ੍ਹੀ 'ਚ ਖਾਣ 'ਚ, ਉਸ ਤੋਂ ਜ਼ਿਆਦਾ ਰਿਜ਼ਲਟ ਆਉਂਦਾ ਇਹਨਾਂ ਦਾ।
ਜੇਕਰ ਗੱਲ ਕਰੀਏ ਆਮ ਤੁਹਾਡੇ ਕੋਲ ਕਿੰਨੀਆਂ ਬੱਕਰੀਆਂ ਨੇ ਉਰੇ, ਗੋਟਸ ਦੀ ਗੱਲ ਕਰ ਲਈਏ ਨਾ, ਤੇ ਜਿਹੜੀ ਇਹ ਸਵਿਟਜ਼ਰਲੈਂਡ ਵਾਲੀਆਂ ਨੇ ਇਹ ਕਿੰਨੀਆਂ ਨੇ ਤੁਹਾਡੇ ਕੋਲ?
ਸਰ, ਸਾਡੇ ਕੋਲ ਸਵਿਟਜ਼ਰਲੈਂਡ ਦੀਆਂ ਜਿਹੜੀਆਂ ਬੱਕਰੀਆਂ ਨੇ, ਉਹ ਆਲਮੋਸਟ ਸਾਰੀਆਂ ਹੀ ਸਾਨਨ ਬੱਕਰੀਆਂ ਨੇ। ਕੁਝ ਸਾਡੀ ਹੋਮ ਬਰੀਡ ਆ, ਬੀਟਲ ਅਤੇ ਸਾਨਨ ਕ੍ਰੋਸ, ਕਿਉਂਕਿ ਸਾਡੇ ਕੋਲ ਜਿਵੇਂ ਦੱਸਿਆ ਵੀ 100 ਗੋਟਸ ਹੋ ਗਈਆਂ ਸੀ, ਉਸ 'ਚ ਅਸੀਂ ਬੀਟਲ 'ਤੇ ਵੀ ਪ੍ਰੈਕਟੀਕਲ ਕਰਕੇ ਦੇਖਿਆ। ਫਿਰ ਅਸੀਂ ਕ੍ਰੋਸ ਬਰੀਡ ਵੀ ਲਈ ਸੀ ਬੀਟਲ ਅਤੇ ਸਾਨਨ ਦੀ, ਜੋ ਸਾਡੇ ਕੋਲ ਹੁਣ ਲਾਈਵ ਸਟੋਕ ਖੜ੍ਹਾ ਹੈ। ਕੁਛ ਫੀਮੇਲਸ ਵੀ ਨੇ, ਇੱਕ ਮੇਲ ਵੀ ਹੈ। ਤਾਂ 7-8 ਐਨੀਮਲ ਉਹ ਨੇ, ਬਾਕੀ ਕੁਛ ਮੇਲਸ ਨੇ ਅਤੇ ਬਾਕੀ ਜਿਹੜੇ ਰਹਿ ਗਏ ਬੱਚੇ ਅਤੇ ਕੁਛ ਸਾਨਨ ਫੀਮੇਲਸ ਨੇ।
ਤੇ ਜੇਕਰ ਗੱਲ ਕਰੀਏ ਹੁਣ ਗੋਟਸ ਦੇ, ਤੁਸੀਂ ਹੈ ਨਾ ਮਿਲਕ ਤੋਂ ਕੀ ਕੁਝ ਤਿਆਰ ਕਰਦੇ ਹੋ, ਕੀ ਕੁਝ ਲੋਕਾਂ ਦੇ ਘਰਾਂ ਤੱਕ ਪਹੁੰਚਾਉਂਦੇ ਹੋ ਨਾ, ਕੀਮਤ ਕਿੰਨੀ ਹੈ ਉਸਦੀ?
ਸਰ, ਅਸੀਂ ਗੋਟ ਮਿਲਕਸ ਤੋਂ ਘੀ ਇਸਦਾ ਤਿਆਰ ਕਰਦੇ ਹਾਂ, ਜਿਸ ਦੀ ਕੁਆਂਟਿਟੀ ਘੱਟ ਹੁੰਦੀ ਹੈ 25 ਗ੍ਰਾਮ, ਕਿਉਂਕਿ ਜੇ ਅਸੀਂ ਕੁਆਂਟਿਟੀ ਜ਼ਿਆਦਾ ਰੱਖਾਂਗੇ ਤਾਂ ਇਹ ਜ਼ਿਆਦਾ ਕਸਟਮਰਸ ਨੂੰ ਨਹੀਂ ਮਿਲ ਸਕੇਗਾ, ਕਿਉਂਕਿ ਇਹ ਘੱਟ ਨਿਕਲਦਾ ਇਸ ਲਈ। ਅਤੇ ਸਰ, ਇਸਦਾ ਅਸੀਂ ਪਨੀਰ ਵੀ ਸੈੱਲ ਕਰਦੇ ਹਾਂ, ਨਾਲ ਹੀ ਜਿਹੜਾ ਇਸਦਾ ਵੇਸਟ ਪ੍ਰੋਡਕਟ ਹੈ ਮਿੰਗਨੀਆਂ, ਉਸਨੂੰ ਵੀ ਅਸੀਂ ਸੈੱਲ ਕਰਦੇ ਹਾਂ, ਜੋ ਕਿ ਬਹੁਤ ਅੱਛੇ ਪ੍ਰਾਈਸ 'ਤੇ ਵਿਕਦੀਆਂ ਨੇ। ਅਸੀਂ ਸਰ ਇਸ ਨੂੰ ਮੀਟ ਪਰਪਸ ਵੱਲੋਂ ਨਹੀਂ ਅੱਗੇ ਲੈ ਕੇ ਆਉਣਾ ਚਾਹੁੰਦੇ, ਅਸੀਂ ਦੁੱਧ ਵੱਲੋਂ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ, ਕਿਉਂਕਿ ਦੁੱਧ ਵਿੱਚ ਬਹੁਤ ਸਾਰੇ ਵਿਟਾਮਿਨਸ ਹੁੰਦੇ ਨੇ, ਜਿਵੇਂ ਕਿ B1, B2, ਜੋ ਕਿ ਬੱਚਿਆਂ ਦੀ ਸਿਹਤ ਲਈ ਬਹੁਤ ਵਧੀਆ ਹੁੰਦੇ ਨੇ ਅਤੇ ਈਜ਼ੀ ਡਾਈਜੈਸਟੇਬਲ ਮਿਲਕ ਵੀ ਹੈ। ਤੁਹਾਨੂੰ ਪਤਾ ਨਹੀਂ ਹੋਵੇਗਾ ਸਰ, ਇਸ ਨੂੰ ਆਪਣਾ ਬਾਇਓ ਔਰਗੈਨਿਕ ਸੋਡੀਅਮ ਵਜੋਂ ਜਾਣਿਆ ਜਾਂਦਾ ਹੈ, ਇਸ ਬਾਰੇ ਇਹ ਵੀ ਦੱਸਾਂਗੇ।
ਬੱਕਰੀਆਂ ਜਿਹੜਾ ਸਰ ਬੱਕਰੀ ਨੂੰ ਬਾਇਓ ਔਰਗੈਨਿਕ ਸੋਡੀਅਮ ਜਾਨਵਰ ਵਜੋਂ ਜਾਣਿਆ ਜਾਂਦਾ ਹੈ, ਕਿਉਂਕਿ ਇਸ ਦੇ ਦੁੱਧ ਵਿੱਚ ਜਿਹੜਾ ਇਹ ਤੱਤ ਹੈ ਉਹ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜੋ ਕਿ ਬਜ਼ੁਰਗਾਂ ਦੇ ਜੋੜਾਂ ਦੇ ਵਿੱਚ ਕਾਫੀ ਮਤਲਬ ਜੋੜਾਂ ਦੀ ਗਰੀਸ ਅਤੇ ਮਤਲਬ ਬਰਕਰਾਰ ਰੱਖਣ ਦੇ ਵਿੱਚ ਕਾਫੀ ਸਹਾਈ ਹੁੰਦਾ।
ਜੇਕਰ ਗੱਲ ਕਰੀਏ ਨਾ, ਸਕੂਲ ਜਾਂਦੇ ਹੋ ਹੈ ਨਾ, ਫਰੈਂਡ ਸਰਕਲ ਕੀ ਕੁਝ ਕਹਿੰਦਾ ਫਿਰ ਇਸ ਬਾਰੇ?
ਸਰ, ਫਰੈਂਡਸ ਜਿਹੜੇ ਹੈਗੇ ਆ ਉਹਨਾਂ ਨੂੰ ਕਾਫੀ ਅੱਛਾ ਲੱਗਦਾ ਕਿ ਸਾਡੇ ਸਕੂਲ ਦਾ ਕੋਈ ਐਸਾ ਬੱਚਾ ਹੈ ਜਿਹੜਾ ਮਤਲਬ YouTube 'ਤੇ ਵੀ ਆ ਰਿਹਾ, ਕਿਉਂਕਿ ਅੱਜ ਕੱਲ੍ਹ ਸਾਰਿਆਂ ਨੂੰ ਸ਼ੌਂਕ ਆ YouTube 'ਤੇ ਆਉਣ ਦਾ, ਕੰਮ ਕਰਨ ਦਾ, ਬਿਜ਼ਨਸ ਕਰਨ ਦਾ, ਤਾਂ ਉਹਨਾਂ ਨੂੰ ਬਹੁਤ ਅੱਛਾ ਲੱਗਦਾ। ਟੀਚਰਸ ਵੀ ਕਾਫੀ ਐਪਰੀਸ਼ੀਏਟ ਕਰਦੇ ਨੇ, ਸਾਰਿਆਂ ਨੂੰ ਕਾਫੀ ਅੱਛਾ ਲੱਗਦਾ।
ਜਿਸ ਤਰ੍ਹਾਂ ਇਹ ਉਮਰ ਜਿਹੜੀ ਹੈ ਨਾ ਖੇਡਣ ਕੁੱਦਣ ਦੀ ਹੁੰਦੀ ਹੈ, ਕਿ ਜਿਹੜੀ ਇਹ ਉਮਰ ਹੈ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪਲੱਸ 1 ਦੇ ਵਿੱਚ ਹੋ ਨਾ, ਛੋਟੀ ਭੈਣ 10ਵੀਂ ਦੇ ਵਿੱਚ ਹੈ ਨਾ?
ਹਾਂਜੀ।
ਹੈ ਨਾ, ਅਤੇ ਇਹ ਉਮਰ ਜਿਹੜੀ ਖੇਡਣ ਕੁੱਦਣ ਦੀ ਹੁੰਦੀ ਹੈ, ਬੱਚਿਆਂ ਦੇ ਐਡਵੈਂਚਰ ਕਰਨ ਦੀ ਹੁੰਦੀ ਹੈ ਨਾ, ਫਿਰ ਉਹ ਦਿਲ ਨਹੀਂ ਕਰਦਾ ਹੈਗਾ ਕਿ ਐਡਵੈਂਚਰ ਵਗੈਰਾ ਕਰੀਏ, ਜਾਂ ਫਿਰ ਉਰੀ ਐਡਵੈਂਚਰ ਹੋ ਜਾਂਦਾ ਸਾਰਾ ਦਿਨ?
ਸਰ, ਜਿਹੜਾ ਐਡਵੈਂਚਰ ਹੈ ਉਹ ਵੀ ਕਾਫੀ ਤਰੀਕੇ ਦਾ ਹੁੰਦਾ ਹੈ। ਜਿਵੇਂ ਅਸੀਂ ਜਿਸ ਚੀਜ਼ ਨੂੰ ਆਪਾਂ ਐਡਵੈਂਚਰ ਮੰਨੀਏ ਉਹੀ ਆਪਾਂ ਕਰ ਸਕਦੇ ਹਾਂ। ਜਿਵੇਂ ਹੁਣ ਅਸੀਂ ਛੋਟੇ ਹੁੰਦੇ ਤੋਂ ਇਹਨਾਂ ਨਾਲ ਅਸੀਂ ਕਾਫੀ ਅਟੈਚ ਰਹੇ ਹਾਂ, ਤਾਂ ਸਾਡੀ ਕਾਫੀ ਅਟੈਚਮੈਂਟ ਰਹੀ ਹੈ ਇਹਨਾਂ ਨਾਲ, ਤਾਂ ਸਾਡੇ ਲਈ ਇਹੀ ਐਡਵੈਂਚਰ ਹੈ। ਇਹਨਾਂ ਨਾਲ ਹੀ ਖੇਡਣਾ, ਇਹਨਾਂ ਨੂੰ ਪਿਆਰ ਕਰਨਾ, ਇਹੀ ਸਭ ਤੋਂ ਵੱਡਾ ਐਡਵੈਂਚਰ ਹੈ ਸਾਡੇ ਵਾਸਤੇ।
ਤੇ ਜਿਸ ਤਰ੍ਹਾਂ ਹੁਣ ਇਹਨਾਂ ਦੀ ਕੇਅਰਿੰਗ ਵਗੈਰਾ ਕਿਸ ਤਰ੍ਹਾਂ ਚੱਲਦੀ ਹੈ ਸਾਰਾ ਦਿਨ, ਫਿਰ ਸਾਰਾ ਦਿਨ ਕਿਸ ਤਰ੍ਹਾਂ ਨਿਕਲਦਾ ਉਰੇ?
ਸਰ, ਜਿਵੇਂ ਅਸੀਂ ਪੜ੍ਹਦੇ ਵੀ ਹਾਂ ਤਾਂ ਰੋਜ਼ ਸਕੂਲ ਵੀ ਜਾਣਾ ਹੁੰਦਾ, ਤਾਂ ਅਸੀਂ ਰੋਜ਼ ਸਵੇਰੇ ਜਲਦੀ ਉੱਠ ਕੇ ਇੱਥੇ ਆਉਂਦੇ ਹਾਂ, ਇੱਕ ਘੰਟਾ ਉਰੇ ਗੁਜ਼ਾਰ ਕੇ ਜਾਂਦੇ ਹਾਂ ਕਿ ਸਭ ਨੂੰ ਚੈੱਕ ਕਰਕੇ ਜਾਂਦੇ ਹਾਂ, ਬਰੱਸ਼ ਵਗੈਰਾ ਮਾਰ ਕੇ ਜਾਂਦੇ ਹਾਂ ਔਰ ਮਿਲਕਿੰਗ ਕਰਕੇ ਲੈ ਕੇ ਜਾਂਦੇ ਹਾਂ। ਤਾਂ ਮਿਲਕ ਅਸੀਂ ਸ਼ਹਿਰ ਲੈ ਜਾਂਦੇ ਹਾਂ, ਫਿਰ ਉੱਥੋਂ ਅਸੀਂ ਪੈਕਿੰਗ ਕਰਕੇ ਸੈੱਲ ਕਰਦੇ ਹਾਂ। ਬਾਕੀ ਰੋਜ਼ ਤਾਂ ਅਸੀਂ ਆਉਂਦੇ ਹੀ ਆਉਂਦੇ ਹਾਂ। ਸੈਟਰਡੇ ਸੰਡੇ ਜਿਹੜਾ ਸਕੂਲ ਔਫ ਹੁੰਦਾ ਆ, ਉਦੋਂ ਵੀ ਅਸੀਂ ਉਰੇ ਆਉਂਦੇ ਹਾਂ, ਮਤਲਬ ਸਾਰਾ ਦਿਨ ਉਰੇ ਅਵੇਲੇਬਲ ਹੁੰਦੇ ਹਾਂ ਸੈਟਰਡੇ ਸੰਡੇ।
ਫਿਰ ਇਹਨਾਂ ਦੀ ਜਿਹੜੀ ਕਹਿ ਲਈਏ ਕੋਸਟ ਕਹਿ ਲਈਏ, ਚਾਹੇ ਇੱਥੇ ਬਣਾਉਣ ਦੀ, ਫਾਰਮ ਬਣਾਉਣ ਦੀ ਕਿੰਨੀ ਕੁ ਲੱਗ ਗਈ ਸੀਗੀ ਫਿਰ ਸਾਰਾ ਕੁਛ?
ਸਰ, ਇਹ ਫਾਰਮ ਹੈ ਜਿਹੜਾ ਸਾਡਾ 600 ਗਜ਼ 'ਚ ਬਣਿਆ ਹੋਇਆ ਹੈ। ਇਹਦੇ ਦੋ ਕੰਪੋਨੈਂਟਸ ਹੈ, ਇੱਕ ਸਾਡਾ ਰੈਜ਼ੀਡੈਂਸ਼ੀਅਲ ਏਰੀਆ, ਇੱਕ ਫਾਰਮਿੰਗ ਦਾ ਏਰੀਆ।
ਫਾਰਮਿੰਗ ਦੇ ਏਰੀਆ ਬਣਨ ਦੇ ਵਿੱਚ ਸਾਡਾ 15 ਤੋਂ 16 ਲੱਖ ਦਾ ਖਰਚਾ ਆਇਆ ਸੀ, ਬਾਕੀ ਰੈਜ਼ੀਡੈਂਸ਼ੀਅਲ ਏਰੀਆ ਦਾ ਅਲੱਗ ਆਇਆ ਸੀ।
ਪਹਿਲਾਂ ਸ਼ੁਰੂਆਤ ਦੋਨਾਂ 'ਚ ਕਿਸ ਨੇ ਕੀਤੀ ਸੀਗੀ ਗੋਟ ਰੱਖਣ ਦੀ?
ਕਿਉਂਕਿ ਸਰ ਅਸੀਂ ਤਾਂ ਬਿਮਾਰ ਸੀਗੇ, ਕਿਸੇ ਨੇ ਸਲਾਹ ਦਿੱਤੀ ਕਿ ਤੁਸੀਂ ਬੱਕਰੀ ਰੱਖੋ ਅਤੇ ਉਹਦਾ ਦੁੱਧ ਪੀਓ, ਤਾਂ ਸ਼ੁਰੂਆਤ ਦੁੱਧ ਬੱਕਰੀ ਰੱਖਣ ਦੀ ਤਾਂ ਕਿਸੇ ਬਜ਼ੁਰਗ ਨੇ ਦਿੱਤੀ ਸੀ, ਪਰ ਇਸਨੂੰ ਬਿਜ਼ਨਸ ਪਰਪਸ ਵਿੱਚ ਸਾਡੇ ਦੋਨਾਂ ਦੇ ਦਿਮਾਗ 'ਚ ਹੀ ਆਇਆ ਸੀ।
ਤੇ ਜਦੋਂ ਬਿਜ਼ਨਸ ਪਰਪਸ ਦਿਮਾਗ ਦੇ ਵਿੱਚ ਆਇਆ ਕਿ ਬਈ ਇਸ ਤਰ੍ਹਾਂ ਨਾ ਵੀ ਇੱਕ ਗੁਆਂਢੀ ਆਏ ਹਨਾ, ਉਹਨਾਂ ਨੇ ਮਿਲਕ ਮੰਗਿਆ ਹਨਾ, ਵੀ ਉਹਨਾਂ ਨੇ ਕੀਮਤ ਪੁੱਛੀ, ਤੇ ਪਰਿਵਾਰ ਦਾ ਕੀ ਕਹਿਣਾ ਸੀਗਾ ਇਸ ਦੇ ਉੱਪਰ ਹਨਾ, ਵੀ ਜਿਸ ਤਰ੍ਹਾਂ ਤੁਸੀਂ ਸੋਚਿਆ ਕਿ ਆਪਾਂ ਇਹਨੂੰ ਕਾਰੋਬਾਰ ਦੇ ਤੌਰ ਤੇ ਵੀ ਅੱਗੇ ਕਰੀਏ?
ਸਰ, ਜਿਹੜਾ ਸਾਡੀ ਫੈਮਿਲੀ ਉਹ ਸ਼ੁਰੂ ਤੋਂ ਹੀ ਕਾਫੀ ਸਪੋਰਟਿਵ ਰਹੀ ਹੈ, ਤਾਂ ਉਹਨਾਂ ਦਾ ਕਾਫੀ ਅੱਛਾ ਰਿਐਕਸ਼ਨ ਸੀ ਕਿ ਪਾਪਾ ਨੇ ਵੀ ਕਾਫੀ ਐਪਰੀਸ਼ੀਏਟ ਕੀਤਾ ਵੀ ਤੁਸੀਂ ਛੋਟੇ ਹੋ ਫਿਰ ਵੀ ਤੁਹਾਡੇ ਦਿਮਾਗ 'ਚ ਐਸਾ ਖਿਆਲ ਆਇਆ। ਫਿਰ ਅਸੀਂ ਜਦੋਂ ਹੌਲੀ ਹੌਲੀ ਬੜੇ ਹੋਏ ਤਾਂ ਮਤਲਬ ਜਿਵੇਂ ਕੁਛ ਟਾਈਮ ਬੀਤਿਆ, ਅਸੀਂ ਫਿਰ ਸਟੱਡੀ ਕਰਨੀ ਸ਼ੁਰੂ ਕਰਤੀ ਵੀ ਇਸ ਨੂੰ ਬਿਜ਼ਨਸ ਪਰਪਸ ਵਾਸਤੇ ਕਿਵੇਂ ਯੂਜ਼ ਕੀਤਾ ਜਾ ਸਕਦਾ ਹੈ, ਵੀ ਕਿਵੇਂ ਸ਼ੁਰੂ ਹੋਏਗਾ, ਕਿਵੇਂ ਅਸੀਂ ਇਹਦਾ ਕੋਸਟ ਸਟਰਕਚਰ ਵਗੈਰਾ, ਰੈਵਨਿਊ, ਸਾਰਾ ਬਿਜ਼ਨਸ ਮਾਡਲ ਕਿਵੇਂ ਬਣਾਵਾਂਗੇ। ਹੌਲੀ ਹੌਲੀ ਜਦੋਂ ਫਿਰ ਸਾਨੂੰ ਇਸ 'ਚ ਦਿਖਿਆ ਵੀ ਇਸ 'ਚ ਹਾਂ ਡਿਮਾਂਡ ਹੈਗੀ, ਇਨਕਮ ਵੀ ਜਨਰੇਟ ਹੋ ਸਕਦੀ ਹੈ, ਉਸ ਤੋਂ ਬਾਅਦ ਅਸੀਂ ਕੰਸਟਰਕਸ਼ਨ ਕਰਨੀ ਸ਼ੁਰੂ ਕੀਤੀ।
ਜਿਸ ਤਰ੍ਹਾਂ ਕੋਈ ਦਿੱਕਤ ਵਗੈਰਾ ਆਉਂਦੀ ਹੈ ਫਿਰ ਇੱਥੇ ਰੱਖਣ ਦੇ ਵਿੱਚ, ਕੋਈ ਇਸ ਤਰ੍ਹਾਂ ਦੀ ਕੋਈ ਮੁਸੀਬਤ ਆਉਂਦੀ ਹੋਵੇ, ਜਿਵੇਂ ਬਿਮਾਰ ਵਗੈਰਾ ਹੋ ਜਾਂਦੇ ਨੇ ਜਾਨਵਰ ਹਨਾ, ਤੇ ਉਸ ਦੇ ਵਿੱਚ ਕੋਈ ਦਿੱਕਤ ਵਗੈਰਾ ਆਉਂਦੀ ਹੈ?
ਸਰ, ਬੱਕਰੀਆਂ ਨੂੰ ਆਮ ਤੌਰ 'ਤੇ ਜਲਦੀ ਜਲਦੀ ਕੋਈ ਦਿੱਕਤ ਵੈਸੇ ਆਉਂਦੀ ਨਹੀਂ, ਕਿਉਂਕਿ ਜਿਹੜੀ ਇਹ ਸਾਨਨ ਬਰੀਡ ਹੈ ਇਸ ਦੀ ਇਮਿਊਨਿਟੀ ਕਾਫੀ ਜ਼ਿਆਦਾ ਹੁੰਦੀ ਹੈ, ਇਸ ਨੂੰ ਜਲਦੀ ਜਲਦੀ ਕੋਈ ਖਾਂਸੀ ਜ਼ੁਕਾਮ ਨਹੀਂ ਹੁੰਦਾ। ਬਾਕੀ ਤੁਹਾਡੇ ਏਰੀਆ 'ਤੇ ਵੀ ਡਿਪੈਂਡ ਕਰਦਾ ਵੀ ਜੇ ਤੁਹਾਡਾ ਏਰੀਆ ਕੋਈ ਜੰਗਲ ਜਿਹੇ ਇਲਾਕੇ 'ਚ ਆ ਤਾਂ ਉਹਨੂੰ ਹੋਰ ਐਨੀਮਲਸ ਤੋਂ ਦਿੱਕਤ ਆ, ਜਿਵੇਂ ਕਿ ਸ਼ੇਰ ਵਗੈਰਾ ਤੋਂ ਹੋਰ ਸਟੇਟਸ ਦੇ ਵਿੱਚ। ਉਰੇ ਆਪਣੇ ਪੰਜਾਬ ਦੇ ਵਿੱਚ ਇੱਥੇ ਨੇੜੇ ਤੇੜੇ ਖੇਤ ਨੇ, ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ। ਬਾਕੀ ਇਹਨਾਂ ਨੂੰ ਸਾਲ ਦੇ ਵਿੱਚ ਜਿਹੜੀਆਂ ਵੈਕਸੀਨੇਸ਼ਨਸ ਲੱਗਦੀਆਂ ਨੇ, PPR, FMD ਵਗੈਰਾ, ਉਹ ਇਹਨਾਂ ਲਈ ਜ਼ਰੂਰੀ ਹੁੰਦੀਆਂ ਨੇ।
ਫਾਇਦੇ ਕੀ ਕੁਝ ਹੁੰਦੇ ਨੇ, ਫਾਇਦੇ ਜ਼ਰੂਰ ਦੱਸੋ ਲੋਕਾਂ ਨੂੰ ਹਨਾ ਮਿਲਕ ਦੇ।
ਜਿਹੜਾ ਸਰ ਗੋਟ ਮਿਲਕ ਆ ਉਹ ਬੱਚਿਆਂ ਵਾਸਤੇ ਸਭ ਤੋਂ ਵਧੀਆ, ਕਿਉਂਕਿ ਬੱਚਿਆਂ ਦੀ ਇਮਿਊਨਿਟੀ ਲੋ ਹੁੰਦੀ ਆ। ਜਿਨ੍ਹਾਂ ਬੱਚਿਆਂ 'ਚ ਗਰੋਥ ਨਹੀਂ ਹੋ ਰਹੀ ਹੈ, ਜਿਨ੍ਹਾਂ ਦੀ ਹਾਈਟ ਨਹੀਂ ਵੱਧ ਰਹੀ, ਉਹਨਾਂ ਵਾਸਤੇ ਜਿਹੜਾ ਗੋਟ ਮਿਲਕ ਆ ਉਹ ਕਾਫੀ ਅੱਛਾ ਹੈ, ਕਿਉਂਕਿ ਗੋਟ ਮਿਲਕ ਦੇ ਵਿੱਚ ਕਾਫੀ ਇਮਿਊਨੋ ਬੂਸਟਰਸ ਹੁੰਦੇ ਨੇ ਅਤੇ ਇਸ ਨੂੰ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਬਾਇਓ ਔਰਗੈਨਿਕ ਸੋਡੀਅਮ ਵਜੋਂ ਜਾਣਿਆ ਜਾਂਦਾ ਹੈ, ਬਜ਼ੁਰਗਾਂ ਵਾਸਤੇ ਵੀ ਕਾਫੀ ਅੱਛਾ ਹੈ। ਜਿਹੜੇ ਅਸਥਮਾ ਦੇ ਪੇਸ਼ੈਂਟਸ ਹੁੰਦੇ ਨੇ ਉਹਨਾਂ ਵਾਸਤੇ ਵੀ ਗੋਟ ਮਿਲਕ ਕਾਫੀ ਅੱਛਾ ਹੈ। ਬਾਕੀ ਆਪਾਂ ਕਿਸੇ ਵੀ ਘਰ 'ਚ ਪੁੱਛ ਲਈਏ ਵੀ ਗੋਟ ਮਿਲਕ ਦੇ ਕਿੰਨੇ ਫਾਇਦੇ ਨੇ, ਸਭ ਨੂੰ ਪਤਾ ਹੀ ਹੁੰਦਾ, ਕਿਉਂਕਿ ਡੇਂਗੂ ਵਿੱਚ ਜਦੋਂ ਆਪਾਂ ਪੀਂਦੇ ਹਾਂ ਤਾਂ ਕਿੰਨੀ ਜਲਦੀ ਰਿਕਵਰੀ ਮਿਲਦੀ ਹੈ। ਅਗਰ ਆਪਾਂ ਰੋਜ਼ ਇਹਨੂੰ ਆਪਣੀ ਡਾਈਟ 'ਚ ਸ਼ਾਮਲ ਕਰਾਂਗੇ ਤਾਂ ਆਪਾਂ ਸੋਚ ਹੀ ਸਕਦੇ ਹਾਂ ਵੀ ਕਿੱਥੇ ਜਾਏਗੀ ਰਿਕਵਰੀ।
ਜਿਸ ਤਰ੍ਹਾਂ ਆਮ ਗੋਟਸ ਦੇ ਮਿਲਕ ਨਾਲੋਂ ਹਨਾ ਇਹ ਇਸ ਗੋਟਸ ਦਾ ਮਿਲਕ ਜਿਹੜਾ ਕਿੰਨਾ ਕੁ ਕੀਮਤੀ ਹੈ, ਜਾਂ ਫਿਰ ਆਪਾਂ ਕਹਿ ਲਈਏ ਕਿੰਨੀ ਕੁ ਕੀਮਤ ਹੈ ਇਹਦੀ?
ਸਰ, ਜਿਹੜੀ ਸੈਨਨ ਬਰੀਡ ਉਹ ਬੇਸਿਕਲੀ 3 ਤੋਂ 5 ਲੀਟਰ ਦੁੱਧ ਦਿੰਦੀ ਹੈ। ਜਿਹੜਾ ਕਾਓ ਮਿਲਕ ਹੁੰਦਾ ਉਹ ਵੀ ਬਹੁਤ ਅੱਛਾ ਮਿਲਕ ਹੈ, ਪਰ ਜਿਵੇਂ ਹੁਣ ਜਿਹੜੇ ਬਜ਼ੁਰਗ ਹੁੰਦੇ ਨੇ ਉਹਨਾਂ ਨੂੰ ਮਿਲਕ ਜਲਦੀ ਤੋਂ ਜਲਦੀ ਡਾਈਜੈਸਟ ਨਹੀਂ ਹੁੰਦਾ, ਤਾਂ ਉਹਨਾਂ ਲਈ ਗੋਟ ਮਿਲਕ ਸਭ ਤੋਂ ਬੈਸਟ ਮੰਨਿਆ ਗਿਆ, ਕਿਉਂਕਿ ਇਸ ਦੇ ਵਿੱਚ ਫੈਟਸ ਦੀ ਮਾਤਰਾ ਘੱਟ ਹੁੰਦੀ ਹੈ, ਜਿਸ ਕਰਕੇ ਜਲਦੀ ਡਾਈਜੈਸਟ ਹੋ ਜਾਂਦਾ ਅਤੇ ਨਾਲ ਹੀ ਸਰ ਉਹਨਾਂ ਨੂੰ ਇਮਿਊਨਿਟੀ ਵੀ ਦਿੰਦਾ ਚੰਗੀ। ਹੁਣ ਬੱਚਿਆਂ ਦੇ ਵਿੱਚ ਸਰ ਜਿਹੜੀ ਵੀਕਨੈਸ ਆਉਂਦੀ ਹੈ ਅਤੇ ਉਹਨਾਂ ਦੀ ਹਾਈਟ ਨਹੀਂ ਵੱਧਦੀ ਜਾਂ ਫਿਰ ਕੋਈ ਹੋਰ ਪ੍ਰੋਬਲਮ ਉਹਨਾਂ ਨੂੰ ਹੁੰਦੀ ਹੈ, ਉਸ ਲਈ ਵੀ ਗੋਟ ਮਿਲਕ ਉਹਨਾਂ ਲਈ ਬਹੁਤ ਅੱਛਾ ਹੈ, ਜੋ ਕਿ ਇੱਕ ਤਾਂ ਈਜ਼ੀ ਡਾਈਜੈਸਟ ਹੁੰਦਾ ਹੀ ਹੈ, ਜਿਸ ਨਾਲ ਆਪਣਾ ਪਾਚਨ ਸਿਸਟਮ ਠੀਕ ਰਹਿੰਦਾ ਅਤੇ ਨਾਲ ਹੀ ਉਹਨਾਂ ਦੀ ਬੋਨਸ ਦੇ ਵਿੱਚ ਵੀ ਮਜ਼ਬੂਤੀ ਆਉਂਦੀ ਹੈ ਅਤੇ ਹਾਈਟ ਵੱਧਦੀ ਹੈ।
ਕੀਮਤ ਵਗੈਰਾ ਦੀ ਗੱਲ ਕਰੀਏ ਤਾਂ ਆਮ ਜਿਹੜੀ ਇਹ ਗੋਟਸ ਹੁੰਦੀਆਂ ਨੇ ਉਸ ਦੇ ਨਾਲੋਂ ਕੋਈ ਫਰਕ ਹੈਗਾ ਇਸ ਦਾ?
ਸਰ, ਜਿਹੜੀ ਇਹ ਥੋੜ੍ਹੀ ਮਹਿੰਗੀ ਬਰੀਡ ਹੈ, ਕਿਉਂਕਿ ਜਿਹੜੀ ਇਸਦੀ ਕੁਆਲਿਟੀ ਹੈ ਬਹੁਤ ਹੀ ਬੈਸਟ ਹੈ, ਤਾਂ ਹੀ ਇਸਦਾ ਜਿਹੜਾ ਦੁੱਧ ਹੈ ਉਸਦਾ ਪ੍ਰਾਈਸ ਸਰ ਅਸੀਂ 400 ਰੁਪੀਜ਼ ਲੀਟਰ ਰੱਖਿਆ ਹੋਇਆ ਹੈ। ਅਤੇ ਸਰ, ਜਿਹੜੀ ਇਹ ਬਰੀਡ ਦਾ ਦੁੱਧ ਇਸ ਲਈ ਪ੍ਰਾਈਸ ਵੱਧਦਾ ਕਿਉਂਕਿ ਜਿਹੜਾ ਗੋਟ ਮਿਲਕ ਹੁੰਦਾ ਉਹਦੇ ਵਿੱਚ ਵਿਟਾਮਿਨਸ ਇੰਨੇ ਹੁੰਦੇ ਨੇ ਅਤੇ ਉਹ ਹੋਰ ਦੁੱਧ ਨਾਲੋਂ ਵੱਖਰਾ ਹੁੰਦਾ, ਉਸਦੀ ਅਲੱਗ ਖਾਸੀਅਤ ਹੁੰਦੀਆਂ ਨੇ, ਇਸ ਲਈ ਸਰ ਇਸਦਾ ਪ੍ਰਾਈਸ ਜ਼ਿਆਦਾ।
ਤੇ ਬਿਲਕੁਲ ਇਹ ਪੂਰਾ ਫਾਰਮ ਬਣਿਆ ਹੋਇਆ ਹੈ, ਤਾਂ ਇਸ ਫਾਰਮ ਦੀ ਤਸਵੀਰ ਤੁਸੀਂ ਦੇਖੋਗੇ ਕਿ ਇਹ ਪੂਰਾ ਗੋਟਸ ਜਿਹੜੀਆਂ ਨੇ ਇੱਥੇ ਰੱਖੀਆਂ ਹੋਈਆਂ ਨੇ। ਜਿਸ ਤਰ੍ਹਾਂ ਆਮ ਦੇਖੀਏ ਆਪਾਂ ਪਿੰਡਾਂ ਦੇ ਵਿੱਚ ਹਨਾ, ਲੋਕਾਂ ਨੇ ਮੱਝਾਂ ਰੱਖੀਆਂ ਹੁੰਦੀਆਂ ਨੇ, ਗਾਵਾਂ ਰੱਖੀਆਂ ਹੁੰਦੀਆਂ, ਉਸਦੇ ਫਾਰਮ ਬਣਾਏ ਹੁੰਦੇ ਨੇ ਹਨਾ। ਲੋਕ ਤੁਹਾਡੇ ਕੋਲ ਆਉਂਦੇ ਨੇ ਵੀ ਕਹਿੰਦੇ ਨੇ ਕਿ ਬਈ ਤੁਸੀਂ ਗੋਟਸ ਫਾਰਮ ਬਣਾਇਆ ਹੈ ਨਾ?
ਸਰ, ਲੋਕਾਂ ਦੀ ਮੈਂਟੈਲਿਟੀ ਹੁੰਦੀ ਹੈ ਵੀ ਜਦੋਂ ਕੋਈ ਬੰਦਾ ਅਲੱਗ ਕੰਮ ਕਰਦਾ ਪਹਿਲਾਂ ਤਾਂ ਉਸਨੂੰ ਕਾਫੀ ਡੀਮੋਟੀਵੇਟ ਕੀਤਾ ਜਾਂਦਾ ਵੀ ਤੁਸੀਂ ਬੱਕਰੀਆਂ ਰੱਖੀਆਂ, ਕਿਉਂਕਿ ਇਸਨੂੰ ਆਪਣੇ ਜਿਵੇਂ ਕਿਹਾ ਜਾਂਦਾ ਵੀ ਇਹ ਤਾਂ ਬੱਕਰੀਆਂ, ਕੋਈ ਇਹਨੂੰ ਐਜ਼ ਅ ਪੂਰਾ ਸਟਰਕਚਰ ਨਹੀਂ ਰੱਖਿਆ ਜਾਂਦਾ, ਕਿਉਂਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਰੋਡ ਸਾਈਡ ਚਰਾ ਲੈਂਦੇ ਹਾਂ। ਅਸੀਂ ਇਸਨੂੰ ਪੂਰਾ ਸਟਰਕਚਰਡ, ਪੂਰਾ ਪੱਕਾ ਫਾਰਮ ਬਣਾ ਕੇ ਰੱਖਿਆ ਹੋਇਆ। ਜਦੋਂ ਫਿਰ ਆਪਾਂ ਫਾਰਮ 'ਚ ਸਫਲ ਹੋਣ ਲੱਗ ਜਾਂਦੇ ਹਾਂ, ਫਿਰ ਉਹੀ ਲੋਕ ਐਪਰੀਸ਼ੀਏਟ ਵੀ ਕਰਦੇ ਨੇ। ਹੁਣ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜਿਵੇਂ ਹੁਣ ਅਸੀਂ ਸਫਲ ਹੁੰਦੇ ਜਾ ਰਹੇ ਹਾਂ, ਤਾਂ ਉਹ ਲੋਕ ਐਪਰੀਸ਼ੀਏਟ ਵੀ ਕਰਦੇ ਨੇ ਜਿਹੜੇ ਪਹਿਲਾਂ ਆਉਂਦੇ ਸੀ। ਹੁਣ ਉਹਨਾਂ ਨੂੰ ਵੀ ਲੱਗਦਾ ਵੀ ਹਾਂ ਵੀ ਇਸ ਬਿਜ਼ਨਸ 'ਚੋਂ ਇਨਕਮ ਜਨਰੇਟ ਕੀਤੀ ਜਾ ਸਕਦੀ ਹੈ।
ਪਰ ਅੱਜ ਜਿਹੜਾ ਤੁਸੀਂ ਇਹ ਪੂਰਾ ਫਾਰਮ ਖੜਾ ਕਰਤਾ ਨਾ ਇੱਕ ਬੱਕਰੀ ਦੇ ਉੱਪਰੋਂ ਹਨਾ, ਮਿਹਨਤ ਕਰਕੇ ਪੂਰੀ ਹਨਾ, ਜਿਸ ਤਰ੍ਹਾਂ ਬਿਜ਼ਨਸ ਮਾਈਂਡਡ ਲਗਾਇਆ ਤੁਸੀਂ ਕਿ ਵੀ ਇਹ ਵੀ ਹੋ ਸਕਦਾ ਸਾਰਾ ਕੁਝ। ਹੁਣ ਕਿੱਥੇ ਕਿੱਥੇ ਤੁਹਾਡਾ ਮਿਲਕ ਜਿਹੜਾ ਇਹਨਾਂ ਗੋਟਸ ਦਾ ਜਾ ਰਿਹਾ ਹੈ, ਲੋਕ ਕੀ ਕੁਝ ਕਹਿੰਦੇ ਨੇ ਫਿਰ ਉਹ ਮਿਲਕਸ ਲੈ ਕੇ?
ਸਰ, ਜਿਹੜਾ ਅਸੀਂ ਮਿਲਕ ਤੁਹਾਨੂੰ ਦੱਸਿਆ ਕਿ ਸਵੇਰੇ ਅਸੀਂ ਲੈ ਜਾਂਦੇ ਹਾਂ ਉਰੇ ਤੋਂ, ਖੁਦ ਚੋ ਕੇ ਲੈ ਕੇ ਜਾਂਦੇ ਹਾਂ, ਉੱਥੇ ਜਾ ਕੇ ਸਾਫ਼ ਸੁਥਰੇ ਤਰੀਕੇ ਨਾਲ ਪੈਕਿੰਗ ਕਰਦੇ ਹਾਂ। ਤਾਂ ਅਸੀਂ ਕਈ ਲੋਕਾਂ ਨੇ ਹੋਮ ਡਿਲੀਵਰੀ ਲਗਾ ਰੱਖੀ ਹੈ, ਤਾਂ ਉਹਨਾਂ ਦਾ ਰੋਜ਼-ਰੋਜ਼ ਹੋਮ ਡਿਲੀਵਰੀ ਚਲਾ ਜਾਂਦਾ। ਕਈ ਲੋਕ ਹੁੰਦੇ ਨੇ ਜਿਹੜੇ ਘਰ ਤੋਂ ਆ ਕੇ ਲੈ ਜਾਂਦੇ ਨੇ, ਕਈ ਹੁੰਦੇ ਨੇ ਜਿਹੜੇ ਘੀ ਵਗੈਰਾ ਲੈ ਜਾਂਦੇ ਨੇ। ਅਤੇ ਬਾਕੀ ਸਾਨੂੰ ਫੋਨ, ਜਿਵੇਂ ਸਾਡਾ ਨੰਬਰ ਹੈ, ਤਾਂ ਉਸ ਤੋਂ ਫੋਨ ਬਹੁਤ ਜ਼ਿਆਦਾ ਆਉਂਦੇ ਨੇ ਪੰਜਾਬ ਦੇ ਅਲੱਗ-ਅਲੱਗ ਕੋਨਿਆਂ 'ਚੋਂ ਵੀ। ਜਿਵੇਂ ਸਾਨੂੰ ਬਠਿੰਡੇ ਤੋਂ ਫੋਨ ਆ ਗਿਆ ਵੀ ਸਾਨੂੰ ਦੁੱਧ ਚਾਹੀਦਾ, ਪਰ ਟਰਾਂਸਪੋਰਟੇਸ਼ਨ ਕਰਕੇ ਹਾਲੇ ਅਸੀਂ ਉੱਥੇ ਤੱਕ ਨਹੀਂ ਪਹੁੰਚਾ ਪਾਉਂਦੇ। ਮੇਰੀ ਸਭ ਨੂੰ ਅਪੀਲ ਆ ਕਿ ਗੋਟ ਮਿਲਕ ਦੇ ਫਾਇਦੇ ਤਾਂ ਬਹੁਤ ਸਾਰੇ ਨੇ, ਪਰ ਅਸੀਂ ਤੁਹਾਨੂੰ ਇੰਨੀ ਦੂਰ ਤੱਕ ਨਹੀਂ ਦੇ ਸਕਦੇ, ਤਾਂ ਤੁਸੀਂ ਆਪਣੇ ਨੇੜੇ ਦੇ ਬੱਕਰੀ ਪਾਲਕ ਨਾਲ ਜ਼ਰੂਰ ਸੰਪਰਕ ਕਰੋ, ਕਿਉਂਕਿ ਬੱਕਰੀਆਂ ਦਾ ਦੁੱਧ ਆਪਣੀ ਸਿਹਤ ਵਾਸਤੇ ਬਹੁਤ ਅੱਛਾ ਹੁੰਦਾ।
ਕਈ ਵਾਰ ਜਿਸ ਤਰ੍ਹਾਂ ਲੋਕ ਕਹਿੰਦੇ ਨੇ ਕਿ ਹਨਾ ਹਵਕ ਵਗੈਰਾ ਆਉਂਦੀ ਹੈ ਜਾਂ ਸਮੈਲ ਵਗੈਰਾ ਕਰਦਾ ਦੁੱਧ ਹਨਾ, ਉਸ ਦਾ ਕਾਰਨ ਕੀ ਹੁੰਦਾ ਸਾਰਾ?
ਸਰ, ਉਹਦੇ ਦੋ ਕਾਰਨ ਹੁੰਦੇ ਨੇ। ਪਹਿਲਾਂ ਤਾਂ ਕਿ ਦੁੱਧ ਸਾਫ਼ ਸੁਥਰੇ ਤਰੀਕੇ ਨਾਲ ਨਹੀਂ ਚੋਇਆ ਜਾ ਰਿਹਾ। ਜਿਵੇਂ ਹੁਣ ਅਸੀਂ ਉਰੇ ਦੁੱਧ ਪੂਰੇ ਪਿਓਰ ਹਾਈਜੀਨਿਕ ਤਰੀਕੇ ਨਾਲ ਚੋਂਦੇ ਹਾਂ। ਜਿਹੜਾ ਅਸੀਂ ਡੋਲੂ ਵਰਤਦੇ ਹਾਂ, ਉਸ 'ਤੇ ਵੀ ਕੋਟਨ ਦਾ ਕੱਪੜਾ ਚੜ੍ਹਿਆ ਹੋਇਆ ਹੁੰਦਾ ਆ, ਅਤੇ ਇਸਨੇ ਥਣਾਂ ਨੂੰ ਸਾਫ਼ ਕਰਕੇ ਸਾਫ਼ ਸੁਥਰੇ ਤਰੀਕੇ ਨਾਲ, ਪੂਰੇ ਸਾਫ਼ ਸੁਥਰੇ ਤਰੀਕੇ ਨਾਲ ਅਸੀਂ ਦੁੱਧ ਚੋਂਦੇ ਹਾਂ। ਦੂਸਰਾ ਕਿ ਜਦੋਂ ਮੇਲ ਅਤੇ ਫੀਮੇਲ ਇਕੱਠੇ ਰਹਿੰਦੇ ਨੇ ਤਾਂ ਉਦੋਂ ਸਮੈਲ ਆਉਂਦੀ ਹੈ, ਔਰ ਜਿਹੜੀਆਂ ਬੱਕਰੀਆਂ ਚਰਦੀਆਂ ਨੇ, ਕਿਉਂਕਿ ਚਰਨ ਤੋਂ ਬਾਅਦ ਜਿਵੇਂ ਉਹਨਾਂ ਨੂੰ ਪਿਆਸ ਲੱਗ ਗਈ ਤਾਂ ਉਹਨਾਂ ਨੇ ਇਹ ਨਹੀਂ ਦੇਖਣਾ ਕਿ ਪਾਣੀ ਗੰਦਾ ਜਾਂ ਸਾਫ਼ ਹੈ, ਉਹ ਪੀ ਲੈਣਗੀਆਂ। ਤਾਂ ਜਿਹੜੀ ਚੀਜ਼ ਉਹ ਖਾ ਰਹੀਆਂ ਉਸੀ ਦੇ ਸਾਥ ਦੁੱਧ 'ਚ ਆਏਂਗੇ। ਤਾਂ ਜਿਹੜੀ ਬੱਕਰੀਆਂ ਬਾਹਰ ਚਰਦੀਆਂ ਉਹਨਾਂ 'ਚੋਂ ਸਮੈਲ ਆਉਂਦੀ ਹੁੰਦੀ ਆ, ਅਤੇ ਜਾਂ ਫਿਰ ਮੇਲ ਅਤੇ ਫੀਮੇਲ ਦੇ ਇਕੱਠੇ ਰਹਿਣ ਨਾਲ ਆਉਂਦੀ ਹੁੰਦੀ ਹੈ। ਅਸੀਂ ਇਹਨਾਂ ਚੀਜ਼ਾਂ ਦਾ ਪੂਰਾ ਧਿਆਨ ਰੱਖਦੇ ਹਾਂ। ਜਿਹੜੇ ਸਾਡੇ ਕਸਟਮਰਸ ਆ, ਉਹਨਾਂ ਦੇ ਵੀ ਫੀਡਬੈਕ ਆਉਂਦੇ ਨੇ ਵੀ ਤੁਸੀਂ ਬੱਕਰੀ ਦੇ ਦੁੱਧ 'ਚੋਂ, ਤੁਹਾਡੇ ਜਿਹੜਾ ਬੱਕਰੀ ਦਾ ਦੁੱਧ ਆ ਉਸ 'ਚੋਂ ਬਿਲਕੁਲ ਵੀ ਸਮੈਲ ਨਹੀਂ ਆ ਰਹੀ। ਕਈ ਕਸਟਮਰਸ ਤਾਂ ਉਰੇ ਸਿੱਧਾ ਆਪਣੇ ਅੱਖਾਂ ਦੇਖੀ ਚੁਆ ਕੇ ਫਿਰ ਪੀ ਕੇ ਜਾਂਦੇ ਨੇ।
ਫਿਰ ਅੱਜ ਕਿੰਨੇ ਕਸਟਮਰ ਬਣ ਗਏ ਨੇ?
ਅੱਜ ਸਰ ਤਕਰੀਬਨ ਸਾਡੇ ਕੋਲ ਜਿਹੜੇ ਹੈਗੇ ਨੇ 15 ਤੋਂ 20 ਤਾਂ ਹੋਮ ਡਿਲੀਵਰੀ ਵਾਲੇ ਨੇ, ਐਂਡ ਉਸ ਤੋਂ ਬਾਅਦ ਜਿਹੜੇ ਰੋਜ਼-ਰੋਜ਼ ਆ ਜਾਂਦੇ ਨੇ ਜਿਵੇਂ ਵਿਜ਼ਿਟ ਵਾਸਤੇ ਫਾਰਮ 'ਤੇ, ਉਹ ਵੀ ਆ ਜਾਂਦੇ ਨੇ 7-8। ਇੱਕ ਅਸੀਂ ਟ੍ਰੇਨਿੰਗ ਵੀ ਦਿੰਦੇ ਹਾਂ। ਇਸ ਵਾਰ ਅਸੀਂ ਇਸ ਮਹੀਨੇ 'ਚ ਅਸੀਂ ਬੈਚ ਰੱਖਿਆ ਹੋਇਆ 25 ਅਤੇ 26 ਮਈ ਦਾ, ਜਿਸ ਦੇ ਵਿੱਚ ਤੁਹਾਨੂੰ ਪੂਰਾ ਕੁਛ ਸਿਖਾਇਆ ਜਾਏਗਾ ਵੀ ਬੱਕਰੀ ਪਾਲਣ ਕਿਵੇਂ ਸ਼ੁਰੂ ਕਰਨਾ ਹੈ, ਕੀ ਕੀ ਸਟੈਪਸ ਹੁੰਦੇ ਨੇ, ਬੱਕਰੀਆਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ ਔਰ ਮੈਨੇਜਮੈਂਟ ਵਗੈਰਾ, ਸਾਰੇ ਟੋਪਿਕਸ 'ਤੇ ਗੱਲ ਕੀਤੀ ਜਾਏਗੀ। ਅਤੇ ਜਿਹੜਾ ਸਭ ਨੂੰ ਪਤਾ ਹੀ ਹੋਏਗਾ, ਜਿਹੜੇ ਬੱਕਰੀਆਂ ਪਾਲਦੇ ਨੇ ਜਾਂ ਜਿਹੜੇ ਨਹੀਂ ਵੀ ਪਾਲਦੇ, ਵੀ ਇਸ ਪ੍ਰੋਜੈਕਟ 'ਤੇ ਜਿਹੜੀ ਸਰਕਾਰ ਹੈ ਉਹ ਲੋਨ ਦਿੰਦੀ ਹੈ, NLM ਦਾ ਲੋਨ ਹੁੰਦਾ, ਉਸ ਬਾਰੇ ਵੀ ਪੂਰੀ ਜਾਣਕਾਰੀ ਦਿੱਤੀ ਜਾਏਗੀ। ਅਤੇ ਟ੍ਰੇਨਿੰਗ 2 ਦਿਨ ਦੀ ਹੁੰਦੀ ਹੈ ਅਤੇ ਇਹਨਾਂ ਦੀ ਇੱਕ ਦਿਨ ਦੀ ਸਾਡੀ ਰਿਹਾਇਸ਼ ਹੁੰਦੀ ਹੈ ਅਤੇ ਖਾਣਾ ਪੀਣਾ ਵਿੱਚ ਹੀ ਹੁੰਦਾ।
ਜੇਕਰ ਇਹਨਾਂ ਦੀ ਏਜ ਦੀ ਗੱਲ ਕਰੀਏ, ਏਜ ਕਿੰਨੀ ਕੁ ਹੁੰਦੀ ਹੈ ਇਹਨਾਂ ਦੀ, ਹਨਾ, ਵੀ ਉਮਰ ਕਿੰਨੀ ਕੁ ਹੁੰਦੀ ਹੈ?
ਜਿਹੜੀ ਸਰ ਇਹਨਾਂ ਦੀ ਉਮਰ ਹੁੰਦੀ ਹੈ ਨਾ, ਦੰਦਾਂ ਤੋਂ ਪਤਾ ਲੱਗ ਜਾਂਦੀ ਹੈ, ਜਿਵੇਂ 8 ਦੰਦ ਹੋ ਜਾਂਦੀ ਹੈ ਬੱਕਰੀ। ਇਹਦੀ ਜਿਹੜੀ ਉਮਰ ਹੁੰਦੀ ਹੈ 10 ਤੋਂ 12 ਸਾਲ ਤੱਕ ਆਰਾਮ ਨਾਲ ਹੁੰਦੀ ਹੈ। ਬਾਕੀ ਕੋਈ ਕੋਈ ਬੱਕਰੀ ਹੁੰਦੀ ਹੈ ਉਹ 14 ਤੋਂ 15 ਸਾਲ ਵੀ ਜੀ ਜਾਂਦੀ ਹੈ।
ਬਿਲਕੁਲ, ਇਹ ਤਸਵੀਰ ਹੈ ਪੂਰੇ ਗੋਟ ਫਾਰਮ ਦੀ। ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਇੱਥੇ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ, ਅਕਸਰ ਤੁਸੀਂ ਦੇਖਿਆ ਹੋਵੇਗਾ ਪਿੰਡਾਂ ਦੇ ਵਿੱਚ ਗਾਵਾਂ ਮੱਝਾਂ ਰੱਖੀਆਂ ਹੁੰਦੀਆਂ ਨੇ, ਉਸਦੇ ਫਾਰਮ ਬਣਾਏ ਹੁੰਦੇ ਨੇ, ਲੇਕਿਨ ਇਹ ਗੋਟ ਫਾਰਮ ਹੈ। ਇਹ ਤੁਸੀਂ ਦੇਖੋਗੇ ਤਸਵੀਰ ਕਿ ਇਹ ਦੋ ਭੈਣਾਂ ਨੇ ਜਿਨ੍ਹਾਂ ਨੇ, Eknoor ਤੇ ਮੰਨਤ ਨੇ ਪੂਰਾ ਇਹ ਗੋਟ ਫਾਰਮ ਖੜਾ ਕੀਤਾ। ਤੇ ਅੱਜ ਜਿਸ ਤਰ੍ਹਾਂ ਹਨਾ ਤੁਸੀਂ ਇਹ ਸਾਰਾ ਕੁਝ ਦੇਖਦੇ ਹੋ ਹਨਾ, ਤੁਹਾਡੇ ਜਿਵੇਂ ਘਰੇ ਆਉਂਦੇ ਨੇ ਲੋਕ ਹਨਾ ਦੁੱਧ ਲੈਣ ਦੇ ਲਈ ਹਨਾ, ਪਿੰਡਾਂ ਵਾਲੇ ਲੋਕ ਅਕਸਰ ਆਉਂਦੇ ਹੋਣਗੇ, ਉਹ ਕੀ ਕਹਿੰਦੇ ਨੇ ਫਿਰ ਉਰੇ ਆ ਕੇ?
ਸਰ ਸਾਡੇ ਕੋਲ ਜਿਹੜੇ ਵੀ ਕਸਟਮਰਸ ਆਉਂਦੇ ਨੇ ਉਹ ਵੈਲ ਐਜੂਕੇਟਿਡ ਆਉਂਦੇ ਨੇ, ਜਿਨ੍ਹਾਂ ਨੂੰ ਪਤਾ ਹੁੰਦਾ ਵੀ ਗੋਟ ਮਿਲਕ ਦੇ ਫਾਇਦੇ ਨੇ, ਉਹ ਤਾਂ ਬਿਨਾਂ ਕੁਛ ਕਹੇ ਲੈ ਜਾਂਦੇ ਨੇ। ਕਿਉਂਕਿ ਜਿਹੜਾ ਹਰ ਬਿਜ਼ਨਸ ਹੁੰਦਾ ਉਹਦੇ ਟਾਰਗੇਟਿਡ ਆਡੀਅੰਸ ਹੁੰਦੀ ਹੈ, ਜਿਹੜੀ ਕਿ ਟਾਰਗੇਟਿਡ ਆਡੀਅੰਸ ਹੁੰਦੀ ਹੈ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਜਿੰਨਾ ਮਰਜ਼ੀ ਕੋਸਟ ਹੋਵੇ, ਉਹ ਲੈ ਜਾਂਦੇ ਨੇ। ਬਾਕੀ ਜਿਨ੍ਹਾਂ ਨੂੰ ਹਾਲੇ ਨਹੀਂ ਪਤਾ, ਜਿਨ੍ਹਾਂ ਨੂੰ ਹਾਲੇ ਅਵੇਅਰਨੈਸ ਦੀ ਲੋੜ ਆ, ਜਿਨ੍ਹਾਂ ਨੂੰ ਜਾਣਕਾਰੀ ਹਾਲੇ ਚਾਹੀਦੀ ਹੈ, ਉਹ ਥੋੜ੍ਹਾ ਨਾਪਤੋਲ ਕਰਦੇ ਨੇ, ਬਾਕੀ ਨਹੀਂ ਤਾਂ ਆਰਾਮ ਨਾਲ ਲੈ ਜਾਂਦੇ ਆ।
ਫਿਰ ਅੱਜ ਗੋਟ ਫਾਰਮ ਦੇ ਵਿੱਚ ਕੀ ਕੁਝ ਬਣਾਇਆ ਹੋਇਆ ਤੁਸੀਂ ਅੱਜ ਦੇ ਸਮੇਂ ਦੇ ਵਿੱਚ?
ਸੋ ਗੋਟ ਫਾਰਮਿੰਗ ਦੇ ਵਿੱਚ ਅਸੀਂ ਪੂਰਾ ਇੱਕ ਤਾਂ ਸਟਰਕਚਰ ਬਣਾਇਆ ਹੋਇਆ, ਇਹਨਾਂ ਦਾ ਪੂਰਾ ਰਿਕਾਰਡ ਰੱਖਿਆ ਹੋਇਆ। ਅਸੀਂ ਆਪਣੇ ਜਾਨਵਰਾਂ ਦੀ ਟੈਗਿੰਗ ਵੀ ਕੀਤੀ ਹੋਈ ਹੈ, ਜਿਸ ਨਾਲ ਪਤਾ ਲੱਗ ਜਾਂਦਾ ਇਹਨਾਂ ਦੀ ਪਿਛਲੀ ਪੀੜ੍ਹੀ, ਅਗਲੀ ਪੀੜ੍ਹੀ, ਕਿਉਂਕਿ ਜਿਹੜੀ ਟੈਗਿੰਗ ਹੈ ਉਹ ਮੋਸਟ ਇੰਪੋਰਟੈਂਟ ਹੈ, ਕਿਉਂਕਿ ਜਿਹੜੇ ਜਾਨਵਰ ਹੁੰਦੇ ਆ ਉਹਨਾਂ 'ਚ ਇਨਬਰੀਡਿੰਗ ਦੇ ਚਾਂਸਿਸ ਜੇ ਅਗਰ ਆਪਾਂ ਨਹੀਂ ਰਿਕਾਰਡ ਰੱਖਦੇ ਤਾਂ ਜ਼ਿਆਦਾ ਹੋ ਜਾਂਦੇ ਆ, ਤਾਂ ਇਨਬਰੀਡਿੰਗ ਕਰਕੇ ਜਿਹੜੀ ਨਸਲ ਆ ਉਹ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਇਸ ਕਰਕੇ ਟੈਗਿੰਗ ਬਹੁਤ ਜ਼ਰੂਰੀ ਹੈ। ਬਾਕੀ ਅਸੀਂ ਫੀਡਿੰਗ ਦਾ ਰਿਕਾਰਡ ਵੀ ਰੱਖਦੇ ਹਾਂ, ਮਿਲਕ ਦਾ ਰਿਕਾਰਡ ਵੀ ਰੱਖਦੇ ਹਾਂ, ਕਾਫੀ ਤਰੀਕੇ ਦੇ ਰਿਕਾਰਡ ਹੁੰਦੇ।
ਜਿਸ ਤਰ੍ਹਾਂ ਤੁਸੀਂ ਕਿਹਾ ਹੈ ਕਿ ਹਨਾ ਹਵਾ ਵਗੈਰਾ ਆਉਣ ਦੇ ਕਾਰਨ ਦੱਸੇ ਨੇ ਤੁਸੀਂ ਕਿ ਜੇਕਰ ਤੁਸੀਂ ਮੇਲ ਨਾਲ ਰੱਖਦੇ ਹੋ ਨਾ ਤਾਂ ਆਉਂਦੀ ਹੈ, ਫਿਰ ਤੁਸੀਂ ਇਹਨਾਂ ਨੂੰ ਅਲੱਗ ਵਗੈਰਾ ਰੱਖਦੇ ਹੋ, ਕੋਈ ਇਹਨਾਂ ਦਾ ਬਣਾਇਆ ਪਿਆ?
ਸਰ, ਸਾਡੇ ਫਾਰਮ ਦੇ ਵਿੱਚ 10 ਸੈਕਸ਼ਨਸ ਨੇ, ਜਿਨ੍ਹਾਂ ਦੇ ਵਿੱਚ ਅਸੀਂ ਅਲੱਗ-ਅਲੱਗ ਰੱਖੇ ਹੋਏ ਨੇ, ਜਿਵੇਂ ਕਿ ਇੱਕ ਸੈਕਸ਼ਨ ਦੇ ਵਿੱਚ ਗੱਭਣ ਬੱਕਰੀਆਂ ਹੋ ਗਈਆਂ, ਦੂਜੇ ਸੈਕਸ਼ਨ ਦੇ ਵਿੱਚ ਮੇਲ ਬਰੀਡਰਸ ਹੋ ਗਏ, ਤੀਸਰੇ ਸੈਕਸ਼ਨ ਦੇ ਵਿੱਚ ਜਿਵੇਂ ਜਿਹੜੇ ਬੱਚੇ ਨੇ ਇਹਨਾਂ ਨੂੰ ਡਾਈਟ ਦੀ ਜ਼ਰੂਰਤ ਹੁੰਦੀ ਹੈ 6 ਮਹੀਨੇ ਦੇ, ਉਹ ਹੋ ਗਏ। ਅਤੇ ਇਸ ਤਰੀਕੇ ਨਾਲ ਸਰ ਅਸੀਂ ਵੰਡ ਕੀਤੀ ਹੋਈ ਹੈ ਤਾਂ ਕਿ ਬੱਕਰੀਆਂ ਦੇ ਜਿਹੜਾ ਮਿਲਕ ਹੈ ਉਸ 'ਚੋਂ ਸਮੈਲ ਨਾ ਆਏ, ਇਸ ਲਈ ਅਸੀਂ ਮੇਲ ਅਤੇ ਫੀਮੇਲ ਬਰੀਡਰ ਨੂੰ ਅਲੱਗ ਰੱਖਦੇ ਹਾਂ।
ਪਹਿਲਾਂ ਜਦੋਂ ਸ਼ੁਰੂਆਤ ਦੇ ਵਿੱਚ ਤੁਸੀਂ ਕੰਮ ਸ਼ੁਰੂ ਕੀਤਾ ਸੀ ਨਾ, ਉਦੋਂ ਦਿੱਕਤਾਂ ਕਾਫੀ ਆਈਆਂ ਹੋਣਗੀਆਂ, ਜਿਸ ਤਰ੍ਹਾਂ ਕੋਈ ਬਿਮਾਰ ਹੋ ਗਈ ਹਨਾ, ਕੁਝ ਹੋ ਗਿਆ ਜਿਵੇਂ ਹਨਾ, ਉਸ ਦੇ ਵਿੱਚ ਦਿੱਕਤਾਂ ਕਾਫੀ ਆਈਆਂ ਹੋਣਗੀਆਂ ਵੀ ਪੁੱਛ ਪੜਤਾਲ ਕਰਨੀ ਹੈ ਨਾ, ਸਾਰਾ ਕੁਝ ਕਿਸ ਤਰ੍ਹਾਂ ਦਾ ਨਿਕਲਦਾ ਸੀ ਸਮਾਂ ਉਦੋਂ?
ਸਰ, ਜਦੋਂ ਅਸੀਂ ਸ਼ੁਰੂ ਕੀਤਾ ਸੀ, ਪਹਿਲੇ ਸਾਲ 'ਚ ਸਾਡਾ ਕਾਫੀ ਮੋਰਟੈਲਿਟੀ ਰੇਟ ਸੀ, ਕਿਉਂਕਿ ਅਸੀਂ ਵੀ ਨਵੇਂ ਨਵੇਂ ਸੀ, ਸਾਨੂੰ ਵੀ ਇੰਨੀ ਨੌਲੇਜ ਨਹੀਂ ਸੀ। ਮੰਮਾ ਨੇ ਟ੍ਰੇਨਿੰਗ ਲਿੱਤੀ ਸੀ, ਪਰ ਸਾਨੂੰ ਇੰਨੀ ਨੌਲੇਜ ਨਹੀਂ ਸੀ, ਇਸ ਕਰਕੇ ਮੋਰਟੈਲਿਟੀ ਰੇਟ ਵੀ ਕਾਫੀ ਹੋਇਆ। ਔਰ ਜਿਵੇਂ ਛੋਟੀ ਮੋਟੀ ਬਿਮਾਰੀਆਂ, ਜਿਵੇਂ ਖਾਂਸੀ ਜ਼ੁਕਾਮ ਹੁੰਦਾ, ਉਹਦੀ ਕੋਈ ਮੈਡੀਸਨ ਨਹੀਂ ਪਤਾ ਸੀ, ਤਾਂ ਪਹਿਲਾਂ ਜ਼ਿਆਦਾ ਮੋਰਟੈਲਿਟੀ ਰੇਟ ਸੀ, ਹੌਲੀ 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 ਘੱਟਦਾ ਗਿਆ। ਇਸ ਸਾਲ ਸਾਡਾ ਬਹੁਤ ਘੱਟ ਮੋਰਟੈਲਿਟੀ ਰੇਟ ਆ, ਸੇਲਸ ਵੀ ਜ਼ਿਆਦਾ ਹੈ, ਹੌਲੀ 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 ਸੁਧਾਰ ਹੋ ਰਿਹਾ।
ਜਿਸ ਤਰ੍ਹਾਂ ਸੈਨਨ ਬਰੀਡ 'ਤੇ ਕਦੋਂ ਲੈ ਕੇ ਆਏ ਸੀਗੇ ਪਹਿਲੀ ਵਾਰ, ਜਦੋਂ ਲੈ ਕੇ ਆਏ ਉਰੇ ਹਨਾ ਫਾਰਮ ਦੇ ਵਿੱਚ ਕਦੋਂ ਲੈ ਕੇ ਆਏ ਸੀਗੇ?
ਸਰ, ਇਹ ਤਕਰੀਬਨ 3.5 ਸਾਲ ਪਹਿਲਾਂ ਅਸੀਂ ਲੈ ਕੇ ਆਏ ਸੀ, ਕਿਉਂਕਿ ਉਸ ਤੋਂ ਪਹਿਲਾਂ ਅਸੀਂ ਘਰ ਹੀ ਰੱਖੀ ਹੋਈ ਸੀ। ਅਸੀਂ ਪੰਜ ਬੱਕਰੀਆਂ ਲੈ ਕੇ ਆਏ ਸੀ ਸਾਨਨ ਬਰੀਡ ਦੀਆਂ, ਇੰਡੀਆ ਵਿੱਚੋਂ ਹੀ ਲੈ ਕੇ ਆਏ ਸੀ, ਤਾਂ ਉਸ ਤੋਂ ਬਾਅਦ ਹੀ ਉਸ ਤੋਂ ਅੱਗੇ ਵਧੀਆ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਹਨਾ ਲੋਕੀ ਹੁਣ ਸਿੱਖਣ ਵਾਸਤੇ ਵੀ ਆਉਂਦੇ, ਤੁਸੀਂ ਲੋਕਾਂ ਨੂੰ ਹਨਾ ਦੱਸਦੇ ਹੋ ਕਿ ਬਈ ਇਹ ਹਨਾ ਵੀ ਇੱਦਾਂ ਸ਼ੁਰੂ ਹੁੰਦਾ ਗੋਟ ਫਾਰਮ ਵਗੈਰਾ ਹਨਾ, ਜਿਹੜੇ ਕਿ ਲੋਕਾਂ ਨੇ ਜਾਣਨਾ ਹੋਵੇ ਸੋਸ਼ਲ ਮੀਡੀਆ 'ਤੇ ਨਾ ਵੀ ਕਿਸ ਤਰ੍ਹਾਂ ਸ਼ੁਰੂ ਹੁੰਦਾ, ਕਿਸ ਤਰ੍ਹਾਂ ਹਨਾ ਵੀ ਰੱਖਿਆ ਜਾ ਸਕਦੀਆਂ ਨੇ, ਉਹ ਜ਼ਰੂਰ ਦੱਸੋ ਲੋਕਾਂ ਨੂੰ।
ਸਰ, ਤੁਸੀਂ ਸਾਡਾ ਨੰਬਰ ਆ ਫਾਰਮ ਹਾਊਸ ਦਾ 7889002727 ਨੰਬਰ ਤੁਹਾਨੂੰ ਸਕਰੀਨ 'ਤੇ ਵੀ ਵਿਜ਼ੀਬਲ ਹੋ ਜਾਏਗਾ। ਅਸੀਂ ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਪੁੱਛ ਵੀ ਸਕਦੇ ਹੋ ਅਗਲੇ ਟ੍ਰੇਨਿੰਗ ਦੇ ਬੈਚਿਸ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਸ ਵਾਰ ਅਸੀਂ 25 ਅਤੇ 26 ਮਈ ਦਾ ਜਿਹੜਾ ਟ੍ਰੇਨਿੰਗ ਸੈਸ਼ਨ ਅਟੈਂਡ ਲਗਾ ਰਹੇ ਹਾਂ, ਤੁਸੀਂ ਅਟੈਂਡ ਕਰ ਸਕਦੇ ਹੋ। ਉਸਦੀ ਫੀਸ ਟੋਟਲ 4900 ਰੁਪਏ ਹੈ, ਕਿਉਂਕਿ 2 ਦਿਨ ਦੀ ਟ੍ਰੇਨਿੰਗ ਹੁੰਦੀ ਆ, ਇੱਕ ਦਿਨ ਦੀ ਰਿਹਾਇਸ਼ ਹੋਏਗੀ ਤੁਹਾਡੀ ਉਸ ਦੇ ਵਿੱਚ ਅਤੇ ਖਾਣਾ ਪੀਣ ਦਾ ਪ੍ਰਬੰਧ ਹੋਏਗਾ। ਇਸ ਦੇ ਵਿੱਚ ਤੁਹਾਨੂੰ ਪ੍ਰੋਪਰ ਜਾਣਕਾਰੀ ਦਿੱਤੀ ਜਾਏਗੀ ਕਿ ਕਿਵੇਂ ਤੁਸੀਂ ਬੱਕਰੀ ਪਾਲਣ ਸਟਾਰਟ ਕਰ ਸਕਦੇ ਹੋ। ਜੇਕਰ ਤੁਸੀਂ ਫਰੈਸ਼ਰ ਵੀ ਹੋ, ਤੁਸੀਂ ਕਦੇ ਬੱਕਰੀਆਂ ਪਾਲੀਆਂ ਵੀ ਨਹੀਂ ਹੈਗੀਆਂ, ਤਾਂ ਵੀ ਤੁਸੀਂ ਬੱਕਰੀ ਪਾਲਣ ਸਟਾਰਟ ਕਰ ਸਕਦੇ ਹੋ। ਇਸ 'ਚ ਇੱਕ ਪਲੱਸ ਪੁਆਇੰਟ ਇਹ ਹੈ ਕਿ ਨਾ ਤੁਹਾਨੂੰ ਇਸ ਦੇ ਟ੍ਰੇਨਿੰਗ ਦੇ ਵਿੱਚ ਬੱਕਰੀਆਂ ਸਿਰਫ ਪਾਲਣੀਆਂ ਸਿਖਾਈਆਂ ਜਾਣਗੀਆਂ, ਇਹ ਵੀ ਦੱਸਿਆ ਜਾਏਗਾ ਕਿ ਬੱਕਰੀ ਦੇ ਦੁੱਧ ਨੂੰ ਕਿਵੇਂ ਸੈੱਲ ਕਰਨਾ ਹੈ, ਰੋਜ਼ ਦੀ ਇਨਕਮ ਕਿਵੇਂ ਜਨਰੇਟ ਕਰਨੀ ਹੈ ਅਤੇ ਇਸ ਨੂੰ ਬਿਜ਼ਨਸ ਮਾਡਲ ਦੇ ਵਿੱਚ ਕਿਵੇਂ ਲੈ ਕੇ ਆਉਣਾ ਹੈ। ਇੱਕ ਜਿਹੜਾ ਇੰਪੋਰਟੈਂਟ ਵਿਸ਼ਾ ਹੁੰਦਾ ਵੀ ਬੱਕਰੀਆਂ ਦੀ ਬਿਮਾਰੀਆਂ, ਜਿਹੜੀ ਆਪਾਂ ਗੱਲ ਕੀਤੀ ਸੀ ਵੀ ਮੋਰਟੈਲਿਟੀ ਕਾਫੀ ਹੋਈ, ਜੋ ਤੁਹਾਨੂੰ ਨਾ ਸਾਹਮਣਾ ਕਰਨਾ ਪਵੇ, ਤਾਂ ਇਸ ਦੇ ਵਿੱਚ ਜਿਹੜੇ ਡਾਕਟਰਸ ਹੁੰਦੇ ਨੇ ਉਹ ਇਸ ਟ੍ਰੇਨਿੰਗ 'ਚ ਆ ਕੇ ਤੁਹਾਨੂੰ ਸਿੱਖਿਆ ਦੇਣਗੇ, ਤਾਂ ਜੋ ਤੁਹਾਡੀ ਜਿਹੜੀ ਬੱਕਰੀਆਂ ਨੇ ਉਹਨਾਂ 'ਚ ਮਰਨ ਦੀ ਦਰ ਘੱਟ ਰਹੇ।
ਜੇਕਰ ਗੱਲ ਕਰੀਏ ਮਦਰ ਫਾਦਰ ਕੀ ਕਰਦੇ ਨੇ ਤੁਹਾਡੇ ਫਿਰ?
ਜਿਹੜੇ ਸਰ ਮੰਮਾ ਨੇ ਉਹ ਹਾਊਸ ਵਾਈਫ ਹੈ, ਨਾਲ ਹੀ ਫਾਰਮ ਦੀ ਮੈਨੇਜਮੈਂਟ ਵੀ ਸੰਭਾਲਦੇ ਨੇ। ਪਾਪਾ ਸਾਡੇ ਗੌਰਮੈਂਟ ਅਫਸਰ ਹੈ, ਉਹ ਫਤਿਹਗੜ੍ਹ ਸਾਹਿਬ ਉਹਨਾਂ ਦੀ ਕਾਫੀ ਅੱਛੀ ਜੋਬ ਹੈ, ਤਾਂ ਉਹਨਾਂ ਨੂੰ ਉੱਧਰੋਂ ਜ਼ਿਆਦਾ ਟਾਈਮ ਨਹੀਂ ਲੱਗਦਾ। ਉਹ ਵੀ ਸਾਡੇ ਨਾਲ ਸੈਟਰਡੇ ਸੰਡੇ ਕਾਫੀ ਹੈਲਪ ਕਰਾ ਦਿੰਦੇ ਨੇ, ਕਿਉਂਕਿ ਉਹਨਾਂ ਦੀ ਜੋਬ ਕਰਕੇ ਉਹਨਾਂ ਨੂੰ ਹਾਲੇ ਜ਼ਿਆਦਾ ਟਾਈਮ ਨਹੀਂ ਲੱਗਦਾ, ਤਾਂ ਅਸੀਂ ਹੀ ਹਾਲੇ ਫਾਰਮ ਸੰਭਾਲਦੇ ਹਾਂ।
ਜਿਸ ਤਰ੍ਹਾਂ ਘਰ ਪਟਿਆਲੇ ਹਨਾ, ਇਹ ਇੱਥੇ ਆਉਣਾ ਦਿੱਕਤ ਨਹੀਂ ਹੁੰਦੀ ਕੋਈ ਫਿਰ ਆਉਣ ਜਾਣ ਦੇ ਵਿੱਚ?
ਨਹੀਂ ਸਰ, ਅਸੀਂ ਹਰ ਰੋਜ਼ ਸਵੇਰੇ ਆਉਂਦੇ ਹਾਂ ਫਾਰਮ 'ਤੇ, ਵਿਜ਼ਿਟ ਕਰਕੇ ਜਾਂਦੇ ਹਾਂ, ਦੇਖਭਾਲ ਕਰਕੇ ਜਾਂਦੇ ਹਾਂ, ਮਿਲਕ ਚੋ ਕੇ ਲੈ ਕੇ ਜਾਂਦੇ ਹਾਂ ਅਤੇ ਸਫਾਈ ਵੀ ਕਰਕੇ ਜਾਂਦੇ ਹਾਂ। ਅਤੇ ਸੰਡੇ ਸੈਟਰਡੇ ਅਸੀਂ ਹਮੇਸ਼ਾ ਉਰੇ ਹੀ ਹੁੰਦੇ ਹਾਂ ਅਤੇ ਦੇਖਦੇ ਹਾਂ ਕਿ ਕੋਈ ਜਾਨਵਰ ਬਿਮਾਰ ਤਾਂ ਨਹੀਂ ਹੈ ਅਤੇ ਨਾਲ ਹੀ ਇਹਨਾਂ ਦੀ ਟੈਗਿੰਗ ਵੱਲ ਵੀ ਧਿਆਨ ਰੱਖਦੇ ਹਾਂ, ਮਿਲਕ ਦਾ ਰਿਕਾਰਡ ਰੱਖਦੇ ਹਾਂ।
ਜਿਵੇਂ ਕੋਈ ਬਿਮਾਰ ਵਗੈਰਾ ਹੋ ਜਾਂਦੇ ਆ ਨਾ ਗੋਟਸ ਵਗੈਰਾ, ਉਹਨਾਂ ਨੂੰ ਅਲੱਗ ਰੱਖਿਆ ਜਾਂਦਾ ਫਿਰ ਕਿਤੇ?
ਉਹਨਾਂ ਨੂੰ ਸਰ ਜਿਵੇਂ ਅਸੀਂ ਅਲੱਗ-ਅਲੱਗ ਸੈਕਸ਼ਨਸ ਬਣਾਏ ਹੋਏ ਆ, ਤਾਂ ਉਹਨਾਂ ਨੂੰ ਅਲੱਗ ਆਈਸੋਲੇਟ ਕਰਕੇ ਰੱਖਿਆ ਜਾਂਦਾ। ਬਿਮਾਰੀ 'ਤੇ ਡਿਪੈਂਡ ਕਰਦਾ, ਜੇ ਸਿੰਪਲ ਲੂਜ਼ ਮੋਸ਼ਨਸ ਵਗੈਰਾ ਕੋਈ ਐਸੀ ਬਿਮਾਰੀ ਹੈ, ਫਿਰ ਤਾਂ ਉਹਨੂੰ ਦਵਾਈ ਦੇ ਦਿੰਦੇ ਹਾਂ। ਅਗਰ ਉਹਨੂੰ ਅੰਡਰ ਓਬਜ਼ਰਵੇਸ਼ਨ ਰੱਖਣਾ, ਫਿਰ ਅਸੀਂ ਉਹਨੂੰ ਅਲੱਗ ਪੋਰਸ਼ਨ 'ਚ ਰੱਖਦੇ ਹਾਂ।
ਜੇ ਕੁਝ ਹੋਰ ਬੋਲਣਾ ਚਾਹੁੰਦੇ ਹੋ ਤਾਂ ਬੋਲ ਸਕਦੇ ਹੋ।
ਸਰ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਪੇਰੈਂਟਸ ਨੇ ਉਹ ਆਪਣੇ ਬੱਚਿਆਂ ਨੂੰ ਬਹੁਤ ਮਹਿੰਗੇ ਸਪਲੀਮੈਂਟਸ ਦਿੰਦੇ ਨੇ ਤਾਂ ਕਿ ਉਹਨਾਂ ਦੀ ਹਾਈਟ ਵਧੇ ਜਾਂ ਫਿਰ ਹੋਰ ਵੀ ਜਿਹੜੀ ਵੀਕਨੈਸ ਹੁੰਦੀਆਂ ਨੇ ਉਸ ਤੋਂ ਲੜ ਸਕਣ। ਪਰ ਸਰ, ਜੇ ਆਪਾਂ ਦੇਖੀਏ ਤਾਂ ਸਪਲੀਮੈਂਟਸ ਦਾ ਜੇ ਨਹੀਂ ਫਾਇਦਾ ਹੁੰਦਾ ਤਾਂ ਜਿਹੜਾ ਗੋਟ ਮਿਲਕ ਹੈ, ਜੇ ਤੁਸੀਂ ਹਰ ਰੋਜ਼ ਆਪਣੇ ਬੱਚੇ ਨੂੰ 100 ਰੁਪਏ ਦਾ ਪਾਈਆ ਮਿਲਕ ਵੀ ਪਿਲਾਓ ਤਾਂ ਵੀ ਉਸਦੇ ਕਿੰਨੇ ਫਾਇਦੇ ਹੋਣਗੇ। ਸਿਰਫ ਮਹੀਨੇ ਦਾ 3000 ਰੁਪਇਆ ਖਰਚਾ ਆਏਗਾ। ਨਾਲ ਹੀ ਜਿਹੜੀ ਸਰ ਉਹ ਕੋਸਟ ਹੋਏਗੀ, ਲੇਬਰ ਦੀ ਕੋਸਟ ਹੋਏਗੀ, ਉਹ ਅਸੀਂ ਤੁਹਾਨੂੰ ਫ੍ਰੀ ਚਾਰਜਸ ਕਰਾਂਗੇ ਉਸਦੇ। ਤੁਸੀਂ ਆਪਣੇ ਬੱਚਿਆਂ ਨੂੰ ਇੱਕ ਵਾਰ ਮਿਲਕ ਪਿਲਾ ਕੇ ਦੇਖੋ, ਤੁਹਾਨੂੰ ਬਹੁਤ ਹੀ ਅਲਟੀਮੇਟ ਰਿਜ਼ਲਟਸ ਆਉਣਗੇ। ਤੁਸੀਂ ਸਾਨੂੰ ਖੁਦ ਕਹੋਗੇ ਵੀ ਸਾਨੂੰ ਮਿਲਕ ਰੈਗੂਲਰ ਲੈਣਾ। ਤਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਬੱਕਰੀ ਦਾ ਦੁੱਧ ਵੀ ਆਪਣੇ ਬੱਚਿਆਂ ਨੂੰ ਪਿਲਾ ਕੇ ਦੇਖੋ ਅਤੇ ਫਾਇਦੇ ਦੇਖੋ ਕਿ ਕਿੰਨੇ ਵਧੀਆ ਫਾਇਦੇ ਆਉਂਦੇ ਨੇ।
ਤਾਂ ਬਿਲਕੁਲ ਇਹ Mannat Eknoor ਨੇ, ਜਿਨ੍ਹਾਂ ਨੇ ਛੋਟੀ ਉਮਰਾਂ ਦੇ ਵਿੱਚ ਕਹਿ ਸਕਦੇ ਹਾਂ ਕਿ ਇਹ ਗੋਟ ਫਾਰਮ ਜਿਹੜਾ ਪੂਰਾ ਖੜਾ ਕੀਤਾ ਹੈ। ਇਹਨਾਂ ਦਾ ਕਹਿਣਾ ਸੀਗਾ ਕਿ ਇੱਕ ਵਾਰੀ ਜਦੋਂ ਬਿਮਾਰੀ ਲੱਗੀ ਛੋਟੀ ਉਮਰ ਦੇ ਵਿੱਚ, ਤਾਂ ਉਦੋਂ ਪਰਿਵਾਰਕ ਮੈਂਬਰ ਜਿਹੜੇ ਨੇ ਇੱਕ ਬੱਕਰੀ ਲੈ ਕੇ ਆਉਂਦੇ ਨੇ ਬਜ਼ੁਰਗਾਂ ਦੇ ਕਹਿਣ ਦੇ ਉੱਪਰ, ਤਾਂ ਉਸ ਤੋਂ ਬਾਅਦ ਜਦੋਂ ਕੋਈ ਆਂਢੀ ਗੁਆਂਢੀ ਇੱਥੇ ਇਹਨਾਂ ਦੇ ਘਰ ਪਹੁੰਚਦਾ ਹੈ, ਉਹ ਕਹਿੰਦਾ ਹੈ ਕਿ ਸਾਨੂੰ ਦੁੱਧ ਦੇ ਦਿਓ, ਤਾਂ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਪੂਰਾ ਕਹਿ ਸਕਦੇ ਹਾਂ ਕਿ ਇਹ ਸ਼ੁਰੂਆਤ ਹੋ ਜਾਂਦੀ ਹੈ। ਤਾਂ ਅੱਜ ਗੋਟ ਫਾਰਮ ਜਿਹੜਾ ਇਹਨਾਂ ਨੇ ਆਪਣੇ ਪਿੰਡ ਦੇ ਵਿੱਚ ਬਣਾਇਆ ਹੋਇਆ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਟਿਆਲਾ।